ਦੂਸਰੀਆਂ ਪਾਰਟੀਆਂ ਗਰੰਟੀ ਕਾਰਡ ਲੈ ਕੇ ਘੁੰਮ ਰਹੇ ਆ ਸਾਰੇ ਹੱਥਾਂ ਦੇ ਵਿੱਚ। ਨਾਰਮਲ ਇਨਸਾਨ ਦੀ ਤਰ੍ਹਾਂ ਵੀ ਪੁੱਛਦੀ ਆ ਕਿ 70-75 ਸਾਲਾਂ ਤੋਂ ਇਹਨਾਂ ਸਰਕਾਰਾਂ ਨੇ ਕਿੰਨੀਆਂ ਗਰੰਟੀਆਂ ਦਿੱਤੀਆਂ? ਆਦਮੀ ਪਾਰਟੀ ਦੀ ਸਰਕਾਰ ਪਹਿਲੀ ਪਾਰਟੀ ਹੈ ਜਿਹਨੇ ਤਕਰੀਬਨ 70 ਤੋਂ 75% ਆਪਣੀਆਂ ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕੀਤੀਆਂ ਨੇ।
ਗ੍ਰਹਿ ਮੰਤਰੀ ਦਾ ਬਿਆਨ ਹੈ, ਕਹਿੰਦੇ ਕਿ ਚੰਦ ਕੁ ਦਿਨਾਂ ਦੀ ਮਹਿਮਾਨ ਆ ਪੰਜਾਬ ਸਰਕਾਰ।
ਪੰਜਾਬ ਸਰਕਾਰ ਨੂੰ ਇੰਨਾ ਕਮਜ਼ੋਰ ਨਾ ਸਮਝਣ, ਕਿਉਂਕਿ ਪੰਜਾਬ ਸਰਕਾਰ ਦੇ ਕੋਲ ਕੋਈ 60-62 ਨਹੀਂ, ਪੰਜਾਬ ਸਰਕਾਰ ਦੇ ਕੋਲ 91 MLAs ਹੈ। ਸਰਕਾਰ ਵੱਲੋਂ
ਅਕਾਲੀ ਦਲ ਤੇ ਬੀਜੇਪੀ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਆ, ਪੰਜਾਬ ਦੇ ਵਿੱਚ ਫਿਕਸ ਮੈਚ ਖੇਡਿਆ ਜਾ ਰਿਹਾ। ਤੁਹਾਡੇ ਵੀ ਇਲਾਕੇ ਦੇ ਜਿਹੜੇ ਵਿਰੋਧੀ ਨੇ ਉਹ ਵੀ ਕਹਿੰਦੇ ਤੁਹਾਨੂੰ।
ਇਹਨਾਂ ਨੂੰ ਇਦਾਂ ਹੀ ਹੈ ਕਿ ਅਗਰ ਇਸ ਵਾਰ ਸੱਤਾ ਦੇ ਵਿੱਚ ਆ ਗਏ ਤਾਂ ਮੈਨੂੰ ਤਾਂ ਲੱਗਦਾ ਲੋਕਤੰਤਰ ਵੀ ਇਹ ਚੇਂਜ ਕਰਨਗੇ। ਤਾਂ ਪਿਛਲੇ ਦਿਨੀ ਜੋ ਹੀ ਹੁਣ ਚੰਡੀਗੜ੍ਹ ਵਿਖੇ ਸਾਡੇ ਮੇਅਰ ਦੀ ਚੋਣ ਵੇਲੇ ਜੋ ਹੋਇਆ, ਸੋ ਕਿਸੇ ਤੋਂ ਲੁਕਿਆ ਨਹੀਂ ਹੋਇਆ। ਜਦੋਂ ਮੋਦੀ ਸਾਹਿਬ ਆਏ ਸੀ ਉਦੋਂ ਕਿਹਾ ਅੱਛੇ ਦਿਨ ਆਉਣਗੇ, ਸਟਿਲ ਉਹ ਜੋ ਵਾਅਦੇ ਕਰਕੇ ਆਏ ਸੀ ਕਿ ਕਾਲਾ ਧਨ ਵਾਪਸ ਆ ਜਾਏਗਾ, ਮਹਿੰਗਾਈ ਘਟਾਵਾਂਗੇ, ਅੱਜ ਸਿਲੰਡਰ ਜੀ 1000 ਰੁਪਏ ਨੂੰ ਪਾਰ ਹੋਏ ਹੋਏ ਆ, ਮਹਿੰਗਾਈ, ਡੀਜ਼ਲ ਦੇ ਰੇਟ ਵੱਧ ਗਏ ਆ, ਪੈਟਰੋਲ ਦੇ ਰੇਟ ਵੱਧ ਗਏ ਆ। ਆਮ ਜਿਹੜੇ ਨਾਰਮਲ ਵਰਗ ਦੇ ਲੋਕ ਆ, ਕਿਤੇ ਨਾ ਕਿਤੇ ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਹੈਗੀ ਹੈ ਇੱਕ ਸਾਜ਼ਿਸ਼ ਹੋ ਰਹੀ ਹੈ।
13-0 ਦਾ ਨਾਰਾ ਕਿੱਥੇ ਸਟੈਂਡ ਕਰਦਾ, ਕੀ ਲੱਗਦਾ ਕਿੰਨੀਆਂ ਸੀਟਾਂ ਆਉਣਗੀਆਂ ਪੰਜਾਬ?
ਬਹੁਤ ਅੱਛਾ ਰਿਜ਼ਲਟ ਆਏਗਾ ਜੀ। ਵੀ ਜਿੰਨੀਆਂ ਗਰੰਟੀਆਂ ਅਸੀਂ ਦਿੱਤੀਆਂ ਨੇ, ਮਾਨ ਸਰਕਾਰ ਨੇ ਦਿੱਤੀਆਂ ਨੇ, ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀਆਂ ਨੇ, ਇੱਕ ਇੱਕ ਗਰੰਟੀ ਅਸੀਂ ਪੂਰੀ ਕਰਾਂਗੇ। ਔਰ ਮੇਰੀਆਂ ਭੈਣਾਂ ਦਾ ਜਿਹੜਾ 1000 ਰੁਪਏ ਦੀ ਗਰੰਟੀ ਸੀ, ਉਹ ਵੀ ਸੀਐਮ ਸਾਹਿਬ ਨੇ ਅਨਾਉਂਸ ਕਰਤਾ ਹੈ ਕਿ ਅਕਤੂਬਰ ਦੇ ਮਹੀਨੇ ਤੋਂ ਜਿਹੜੀਆਂ ਮੇਰੀਆਂ ਭੈਣਾਂ ਦੇ, ਸਾਡੀਆਂ ਬੀਬੀਆਂ ਦੇ ਖਾਤਿਆਂ ਦੇ ਵਿੱਚ ਆਣੇ ਸਟਾਰਟ ਹੋ ਜਾਣਗੇ। ਇਹਨਾਂ 2 ਸਾਲਾਂ ਦੇ ਵਿੱਚ ਅਗਰ ਮੈਂ ਮੋਗੇ ਸ਼ਹਿਰ ਦੀ ਗੱਲ ਕਰਾਂ ਤਾਂ ਅਸੀਂ 3 ਨਵੇਂ ਸਕੂਲਾਂ ਦੀਆਂ ਜਿਹੜੀਆਂ ਉਸਾਰੀਆਂ ਕਰਵਾ ਚੁੱਕੇ ਹਾਂ। ਮੁਹੱਲਾ ਕਲੀਨਿਕ ਬਣਨ ਦੇ ਨਾਲ ਜੀ ਸਾਡੇ ਮੋਗੇ 5 ਮੁਹੱਲਾ ਕਲੀਨਿਕ ਮੇਰੇ ਹਲਕੇ ਬਣੀਆਂ ਨੇ ਜੀ। ਔਰ ਮੈਡੀਸਿਨ ਦਾ ਖਰਚਾ ਬਚਣ ਨਾਲ, ਬਿਜਲੀ ਦਾ ਬਿੱਲ ਬਚਣ ਦੇ ਨਾਲ ਬਹੁਤ ਸਾਡੇ ਆਮ ਵਰਗ ਦੇ ਲੋਕਾਂ ਨੂੰ ਬੜੀ ਸਹੂਲਤਾਂ ਮਿਲੀਆਂ ਨੇ। ਇੰਡਸਟਰੀ ਜਿਹੜੀ ਹੈਗੀ ਹੈ, ਸੀਐਮ ਸਾਹਿਬ ਇੱਥੇ ਮੋਗੇ ਲੈ ਕੇ ਆ ਰਹੇ ਹੈ, ਕਿਉਂਕਿ ਟਰਾਂਸਪੋਰਟੇਸ਼ਨ ਦੇ ਲਈ ਬਹੁਤ ਈਜ਼ੀ ਰਹਿੰਦਾ ਜੀ।
2022 ਦੇ ਵਿੱਚ ਤੁਹਾਡੀ 59,000 ਤੋਂ ਵੱਧ ਦੀ ਲੀਡ ਸੀ ਮੋਗੇ ਤੋਂ, ਇਹ ਲੀਡ ਬਰਕਰਾਰ ਰਹੇਗੀ ਤਾਂ ਕੀ ਮੰਨਦੇ ਹੋ ਵੀ ਹਲਕਾ ਕਿੰਨੀ ਲੀਡ ਨਾਲ ਜਿੱਤਾਂਗੇ?
ਜੀ
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਸਿਆਸੀ ਜੰਗ ਫਾਈਨਲ ਮੁਕਾਬਲੇ ਤੇ ਪਹੁੰਚ ਗਈ ਆ। ਤਾਂ 1 ਜੂਨ ਨੂੰ ਪੰਜਾਬ ਦੇ ਵਿੱਚ VOTING ਹੋਣੀ ਆ, ਤਾਂ 4 ਜੂਨ ਦੇ ਨਤੀਜੇ ਦੱਸਣਗੇ ਕਿ ਕਿਹੜੀ ਪਾਰਟੀ ਆ ਜਿਹੜੀ ਪੰਜਾਬ ਦੇ ਵਿੱਚੋਂ ਬਾਜੀ ਮਾਰਦੀ ਹੈ। ਅਸੀਂ ਫਰੀਦਕੋਟ ਦੇ ਲੋਕ ਸਭਾ ਹਲਕੇ ਦੇ ਵਿੱਚ ਆ, ਤਾਂ ਕਰਮਜੀਤ ਸਿੰਘ ਅਨਮੋਲ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ ਕਿਸਮਤ ਇਸ ਹਲਕੇ ਦੇ ਵਿੱਚੋਂ ਅਜਮਾ ਰਹੇ ਨੇ। 15 ਲੱਖ ਤੋਂ ਵੱਧ ਇਸ ਹਲਕੇ ਦੀ ਵੋਟ ਆ। ਖਾਸ ਗੱਲ ਇਹ ਹੈ ਕਿ ਇਸ ਲੋਕ ਸਭਾ ਹਲਕੇ ਦੇ ਵਿੱਚ 9 ਵਿਧਾਨ ਸਭਾ ਹਲਕੇ ਪੈਂਦੇ ਨੇ, ਉਹਨਾਂ ਦੇ ਵਿੱਚੋਂ 8 ਵਿਧਾਨ ਸਭਾ ਹਲਕੇ ਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੈ। ਸਾਡੇ ਨਾਲ ਮੋਗਾ ਤੋਂ ਵਿਧਾਇਕ ਨੇ ਡਾਕਟਰ ਅਮਨਦੀਪ ਕੌਰ, ਬਹੁਤ ਬਹੁਤ ਸਵਾਗਤ ਹੈ Rozana Spokesman.
ਬਹੁਤ ਬਹੁਤ ਧੰਨਵਾਦ ਜੀ, thank you.
Ma'am, ਦੁਬਾਰੇ ਫਿਰ ਚੋਣ ਮੈਦਾਨ ਦੇ ਵਿੱਚੋਂ 2022 ਦੇ ਵਿੱਚ ਤਾਂ ਸਿਰਫ ਬਦਲਾਅ ਦੇ ਆਧਾਰ ਤੇ ਵੋਟਾਂ ਪਈਆਂ ਸੀ, ਹੁਣ ਕਿਹੜੇ ਉਹ 2 ਸਾਲ ਦੇ ਵਿੱਚ ਕਾਰਜ ਕੀਤੇ ਨੇ ਕਿ ਦੁਬਾਰੇ ਲੋਕ ਤੁਹਾਨੂੰ ਮੁੜ ਫਤਵਾ ਦੇਣ, ਕਿਹੜੇ ਉਹ ਕੰਮ ਨੇ?
ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ, ਨਮਸਕਾਰ। Rozana Spokesman ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਰ ਜੀ, ਅਸੀਂ ਜੋ ਪਾਰਲੀਮੈਂਟ ਇਲੈਕਸ਼ਨ ਦੇ ਵਿੱਚ ਹੁਣ ਵੋਟਾਂ ਮੰਗ ਰਹੇ ਹਾਂ, ਅਪੀਲ ਕਰ ਰਹੇ ਹਾਂ ਸਾਰਿਆਂ ਨੂੰ ਕਿ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਜਿਤਾਈਏ।
ਜੀ
ਉਹ 2 ਸਾਲ ਦੇ ਕੀਤੇ ਹੋਏ ਮਾਨ ਸਰਕਾਰ ਦੇ ਕੰਮਾਂ ਦੇ ਆਧਾਰ ਤੇ ਮੰਗ ਰਹੇ ਹਾਂ ਜੀ, ਕਿਉਂਕਿ ਤੁਸੀਂ ਦੇਖਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਵਾਰ ਪੰਜਾਬ ਦੇ ਵਿੱਚ ਆਈ ਹੈ ਔਰ ਇਹਨਾਂ 2 ਸਾਲਾਂ ਦੇ ਵਿੱਚ ਪਹਿਲੀ ਪਾਰਟੀ ਹੈ ਜਿਹਨੇ ਤਕਰੀਬਨ 70 ਤੋਂ 75% ਆਪਣੀਆਂ ਦਿੱਤੀਆਂ ਹੋਈਆਂ ਗਰੰਟੀਆਂ ਪੂਰੀਆਂ ਕੀਤੀਆਂ ਨੇ। ਸਭ ਤੋਂ ਪਹਿਲੀ ਗਰੰਟੀ ਅਸੀਂ ਬਿਜਲੀ ਦੀ ਗਰੰਟੀ ਦਿੱਤੀ ਸੀ ਕਿ 300 ਯੂਨਿਟ ਇੱਕ ਮਹੀਨੇ ਦੀ ਤੇ 2 ਮਹੀਨੇ ਦੀਆਂ 600 ਯੂਨਿਟ ਜਿਹੜੀਆਂ ਹੈਗੀਆਂ ਉਹ ਸਾਰੇ ਘਰਾਂ ਨੂੰ, ਔਰ ਸਭ ਤੋਂ ਵੱਡੀ ਗੱਲ ਕਿ ਹਰ ਵਰਗ ਨੂੰ, ਫॉर ਐਵਰੀਵਨ ਜਿਹੜੀ ਹੈਗੀ ਹੈ ਇਹ ਬਿਜਲੀ ਮੁਫਤ ਦਿੱਤੀ ਜਾਊਗੀ।
ਜੀ ਜੀ,
ਅੱਜ ਅਗਰ ਅਸੀਂ ਗੱਲ ਕਰੀਏ ਮੋਗੇ ਹਲਕੇ ਦੀ ਤੇ 85 ਤੋਂ 87% ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਹੈ।
ਜੀ।
ਦੂਸਰੀ ਅਸੀਂ ਗੱਲ ਕੀਤੀ ਸੀ ਸਾਡੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਔਰ ਜਿਸ ਆਧਾਰ ਤੇ ਸਾਡੀ ਪਾਰਟੀ ਸੱਤਾ ਦੇ ਵਿੱਚ ਆਈ ਉਹ ਸੀਗੀ ਐਜੂਕੇਸ਼ਨ ਔਰ ਹੈਲਥ ਤੇ।
ਜੀ।
ਅਗਰ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਹੈ। ਸਾਡੇ ਹਲਕੇ ਦੇ ਵਿੱਚ 2 ਸਕੂਲ ਆਫ ਐਮੀਨੈਂਸ ਜਿਹੜੇ ਪਹਿਲੇ ਪੜਾਅ ਦੇ ਵਿੱਚ ਬਣ ਚੁੱਕੇ ਆ ਜੀ।
ਜੀ।
ਇੱਕ ਸਕੂਲ ਲੰਡੇਕੇ ਹੈ, ਇੱਕ ਸਾਡਾ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਹੈ ਮੇਨ ਬਾਜ਼ਾਰ ਦੇ ਵਿੱਚ, ਉਹਨੂੰ ਚੂਜ਼ ਕੀਤਾ ਗਿਆ ਜੀ। ਉਸ ਤੋਂ ਸੈਕੰਡ ਪੜਾਅ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਵੀ ਬਣਾਏ ਜਾਣਗੇ। ਔਰ ਇਹਨਾਂ 2 ਸਾਲਾਂ ਦੇ ਵਿੱਚ ਅਗਰ ਮੈਂ ਮੋਗੇ ਸ਼ਹਿਰ ਦੀ ਗੱਲ ਕਰਾਂ ਤਾਂ ਅਸੀਂ 3 ਨਵੇਂ ਸਕੂਲਾਂ ਦੀਆਂ ਜਿਹੜੀਆਂ ਉਸਾਰੀਆਂ ਕਰਵਾ ਚੁੱਕੇ ਹਾਂ ਮੋਗੇ ਦੇ ਵਿੱਚ, ਸਿਰਫ ਮੋਗੇ ਸ਼ਹਿਰ ਦੇ ਵਿੱਚ ਜੀ।
ਮੋਗੇ ਦੇ ਵਿੱਚ।
ਪਿੰਡਾਂ ਦੇ ਵਿੱਚ ਜਿਹੜੇ ਅਸੀਂ ਕਮਰੇ ਵਗੈਰਾ ਬਣਾਏ ਜਿੱਥੇ ਜ਼ਰੂਰਤ ਸੀ ਉਹ ਅਲੱਗ ਤੋਂ, ਬਟ ਨੀਹਾਂ ਪੁੱਟ ਕੇ ਜਿਹੜੇ ਅਸੀਂ ਸਕੂਲ ਬਣਾਏ ਆ, ਡਬਲ ਸਟੋਰੀ ਬਿਲਡਿੰਗਸ ਬਣਾਈਆਂ ਨੇ ਜੋ ਬਣ ਕੇ ਤਿਆਰ ਹੋ ਚੁੱਕੀਆਂ ਨੇ, ਸਪੁਰਦ ਕਰ ਦਿੱਤੀਆਂ ਗਈਆਂ ਨੇ ਸਾਡੇ ਬੱਚਿਆਂ ਨੂੰ।
ਜੀ।
ਇੱਕ ਸਾਡੇ ਵਾਰਡ ਨੰਬਰ 33 ਦੇ ਵਿੱਚ ਬਾਬਾ ਟੇਕ ਸਿੰਘ ਪਾਰਕ ਸੀਗੀ ਜੀ, ਉਹਦੇ ਵਿੱਚ ਸਾਰੇ ਜਾਣੂ ਹੈ ਕਿ ਇੱਕ ਕਮਰੇ ਦੇ ਵਿੱਚ 5 ਕਲਾਸਾਂ ਲੱਗਦੀਆਂ ਸੀ, ਉੱਥੇ ਟੀਚਰ ਬੈਠਦੇ ਸੀ, ਉੱਥੇ ਜਿਹੜੇ ਮਿਡ ਡੇ ਮੀਲ ਦੇ ਸਾਡੇ ਵਰਕਰ ਸੀਗੇ ਉਹ ਵੀ ਉੱਥੇ ਹੀ ਬੈਠਦੇ ਸੀ, ਬਹੁਤ ਬੁਰੀ ਹਾਲਤ ਸੀ। ਅੱਜ ਤੁਸੀਂ ਉੱਥੇ ਵਿਜ਼ਿਟ ਕਰਕੇ ਦੇਖਣਾ ਕਿ ਡਬਲ ਸਟੋਰੀ ਬਹੁਤ ਸੋਹਣਾ ਸਕੂਲ ਅਸੀਂ ਬੱਚਿਆਂ ਨੂੰ ਬਣਾ ਕੇ ਦਿੱਤਾ ਜੀ।
ਮੈਮ, ਜਿਹੜੇ ਐਮੀਨੈਂਸ ਸਕੂਲਾਂ ਦਾ ਜ਼ਿਕਰ ਹੋ ਰਿਹਾ, ਜਿਹੜੇ ਪਹਿਲਾ ਸਕੂਲ ਸੀ ਉਹ ਸਕੂਲਾਂ ਦੇ ਵਿੱਚੋਂ ਐਮੀਨੈਂਸ ਸਕੂਲਾਂ 'ਚ ਫਰਕ ਕੀ ਆ, ਅੰਤਰ ਕੀ ਆ?
ਜੀ, ਇਹ ਜਿਹੜੇ ਜੀ ਸਕੂਲ ਆਫ ਐਮੀਨੈਂਸ ਹੈਗੇ ਆ, ਇਹਦੇ ਵਿੱਚ 8th, 9th ਔਰ 10th ਜਿਹੜੀ ਹੈਗੀ ਹੈ ਉਹਦੇ ਵਿੱਚ ਉਹ ਬੱਚੇ ਜਿਹੜੀਆਂ ਜਿਸ ਸਬਜੈਕਟ ਦੇ ਵਿੱਚ ਬੱਚੇ ਜ਼ਿਆਦਾ ਇੰਟੈਲੀਜੈਂਟ ਆ, ਟੀਚਰਸ ਨੂੰ ਪਤਾ ਹੈ ਕਿ ਇਹ ਸਬਜੈਕਟ ਦੇ ਵਿੱਚ ਇਹ ਬਹੁਤ ਅੱਛੇ ਹੈ, ਉਹ ਬੱਚਿਆਂ ਨੂੰ ਇੱਕ ਜਿਹੜੇ ਉਸ ਲੈਵਲ ਦੇ ਬੱਚੇ ਹੋਣਗੇ ਉਹਨਾਂ ਦੇ ਲਈ ਉਹ ਸਕੂਲਸ ਦੇ ਵਿੱਚ ਐਡਮਿਸ਼ਨਸ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਮਿਲਣਗੀਆਂ ਜੀ।
ਜੀ ਜੀ
ਔਰ ਉਹਨਾਂ ਬੱਚਿਆਂ ਨੂੰ ਉਹਨਾਂ ਸਬਜੈਕਟਸ ਦੇ ਵਿੱਚ ਤੇ ਜਿਹੜੇ ਸਬਜੈਕਟਸ ਦੇ ਵਿੱਚ ਉਹ ਥੋੜੇ ਜਿਹੇ ਵੀਕਰ ਸਾਈਡ ਹੋਏਗੀ ਉਹਨਾਂ ਦੀ, ਉਹਨਾਂ ਨੂੰ ਅੱਗੇ ਲਿਜਾਇਆ ਜਾਏਗਾ ਤਾਂ ਕਿ ਬੱਚੇ ਪਲੱਸ 1 ਪਲੱਸ 2 ਦੇ ਵਿੱਚ ਬਹੁਤ ਅੱਛਾ ਕਰ ਸਕਣ।
ਜੀ
ਔਰ ਸਾਡੇ ਮੋਗੇ ਦੇ ਵਿੱਚ ਪੰਜਾਬ ਦਾ ਸਭ ਤੋਂ ਪਹਿਲਾ UPSC centre ਖੁੱਲ੍ਹ ਚੁੱਕਿਆ ਜੀ ਸਾਡੀ DC complex ਦੀ ਬਿਲਡਿੰਗ ਦੇ ਵਿੱਚ।
ਉੱਥੇ ਜਿਹੜਾ ਬੱਚਿਆਂ ਨੂੰ IAS ਤੇ PCS ਅਫਸਰ ਬਣਨ ਦੀ ਜਿਹੜੀ ਹੈਗੀ ਹੈ, ਉਹ ਸਰਕਾਰ ਵੱਲੋਂ ਫ੍ਰੀ ਕੋਚਿੰਗ ਦਿੱਤੀ ਜਾ ਰਹੀ ਹੈ। ਸਾਡੇ ਕੋਲ ਆਲਰੇਡੀ 30 ਸਟੂਡੈਂਟ ਜਿਹੜੇ ਹੈਗੇ ਆ, ਉਹ ਕੋਚਿੰਗ ਲੈ ਰਹੇ ਆ ਔਰ ਸਾਡੇ ਕੋਲ 100 ਸੀਟਸ ਅਵੇਲੇਬਲ ਹੈਗੀਆਂ ਇੱਥੇ, ਔਰ ਮੈਰਿਟ ਦੇ ਵਿੱਚ ਜਿਹੜੇ ਬੱਚੇ ਹੋਰ ਅਪਲਾਈ ਕਰਨਗੇ, ਉਹਨਾਂ ਨੂੰ ਜਿਹੜੀ ਇਹ ਕੋਚਿੰਗ ਦਿੱਤੀ ਜਾਊਗੀ।
ਜੀ।
ਸੋ ਜੀ।
ਮੈਮ, ਇਸ ਤੋਂ ਇਲਾਵਾ ਇੰਡਸਟਰੀ ਦੀ ਮੰਗ ਉੱਠਦੀ ਹੈ ਹਲਕੇ ਦੇ ਵਿੱਚੋਂ, ਰੁਜ਼ਗਾਰ ਦੇ ਸਾਧਨ ਪੈਦਾ ਹੋਣਗੇ ਜੇਕਰ ਤੁਹਾਡਾ ਐਮਪੀ ਇਸ ਹਲਕੇ ਤੋਂ ਜਿੱਤਦਾ ਏ।
ਜੀ,
ਕਿਹੜੇ ਉਹ ਪ੍ਰੋਜੈਕਟ ਨੇ ਜਿਹੜੇ ਤੁਸੀਂ ਨੇ ਵੀ ਸੋਚਿਆ ਹੋਣਾ ਵੀ ਸਾਡਾ ਇਹ ਰੋਡ ਮੈਪ ਆ, ਅਸੀਂ ਹਲਕੇ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ?
ਬਿਲਕੁਲ ਜੀ। ਅਸੀਂ ਕਰਮਜੀਤ ਸਿੰਘ ਅਨਮੋਲ ਜੀ ਨੂੰ, ਸਾਡੇ ਮਾਨਯੋਗ ਉਮੀਦਵਾਰ ਨੇ ਫਰੀਦਕੋਟ ਲੋਕ ਸਭਾ ਤੋਂ, ਉਹਨਾਂ ਨੇ ਇਹੀ ਉਹਨਾਂ ਦਾ ਇੱਕ ਮੇਨ ਮੋਟਿਵ ਹੈਗਾ ਕਿ ਉਹ ਸੈਂਟਰ ਤੋਂ ਜਿੰਨੀਆਂ ਵੀ ਫੂਡ ਪ੍ਰੋਸੈਸਿੰਗ ਦੀਆਂ ਕੰਪਨੀਆਂ ਸਾਡੇ ਇੱਥੇ ਇੰਡਸਟਰੀ ਲੈ ਕੇ ਆਉਣਗੇ ਔਰ ਉਸ ਤੋਂ ਅਸੀਂ ਸਕਿੱਲ ਡਿਵੈਲਪਮੈਂਟ ਤੇ ਜਿਹੜਾ ਹੈਗਾ ਉਹ ਧਿਆਨ ਦੇਵਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਮਿਲੇ ਔਰ ਇੱਦਾਂ ਦੀਆਂ ਇੰਡਸਟਰੀਜ਼ ਆਉਣ ਸਾਡੇ ਮੋਗਾ ਦੇ ਵਿੱਚ, ਸਾਡੀ ਲੋਕ ਸਭਾ ਫਰੀਦਕੋਟ ਦੇ ਵਿੱਚ, ਜਿਸ ਦੇ ਨਾਲ ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਮਿਲੇ।
ਕਰਮਜੀਤ ਸਿੰਘ ਅਨਮੋਲ ਨੂੰ ਬਾਹਰਲਾ ਉਮੀਦਵਾਰ ਦੱਸਿਆ ਜਾ ਰਿਹਾ। ਤੁਹਾਡੇ ਕਾਂਗਰਸ ਤੋਂ ਜਿਹੜੇ ਚੋਣ ਲੜ ਰਹੇ ਨੇ, ਉਹ ਕਹਿੰਦੇ ਕਿ ਅਸੀਂ ਤਾਂ ਮੋਗੇ ਦੀ ਧੀ ਆ, ਫਰੀਦਕੋਟ ਦੇ ਵਿੱਚ ਅਸੀਂ ਰਹਿੰਦੇ ਹਾਂ ਅਸੀਂ।
ਦੇਖੋ ਜੀ, ਕਰਮਜੀਤ ਅਨਮੋਲ ਜੀ ਜਦੋਂ ਉਹ ਇਨਸਾਨ ਨੇ, ਉਹ ਸ਼ਖਸ ਨੇ ਜਿਨ੍ਹਾਂ ਨੇ ਪੂਰੇ ਪੰਜਾਬ 'ਚ ਹੀ ਨਹੀਂ, ਪੂਰੀ ਦੁਨੀਆ 'ਚ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਔਰ ਨਾਮ ਕਮਾਇਆ। ਇੱਕ ਆਮ ਘਰ ਦੇ ਵਿੱਚ ਪੈਦਾ ਹੋ ਕੇ ਉਹ ਆਪਣੀ ਮਿਹਨਤ ਦੇ ਸਦਕਾ ਅੱਜ ਜਿਸ ਮੁਕਾਮ ਤੇ ਉਹ ਪਹੁੰਚੇ ਨੇ, ਉਹਨਾਂ ਦੀ ਮਿਹਨਤ ਹੈ ਜੀ। ਔਰ ਫਰੀਦਕੋਟ ਹਲਕੇ, ਫਰੀਦਕੋਟ ਲੋਕ ਸਭਾ ਦੇ ਵਿੱਚ ਉਹਨਾਂ ਦੇ ਨਾਨਕਿਆਂ ਦਾ ਪਰਿਵਾਰ ਹੈ ਔਰ ਉਹ ਸਾਡੇ ਸਾਰੇ ਪੰਜਾਬੀਆਂ ਦੇ ਨੇ। ਈਵਨ ਪੰਜਾਬ ਦੇ ਵਿੱਚ ਹੀ ਨਹੀਂ, ਜਿੱਥੇ ਜਿੱਥੇ ਸਾਡੇ ਪੰਜਾਬੀ ਵੱਸਦੇ ਆ, ਉਹਨਾਂ ਨੇ ਉਹਨਾਂ ਦਾ ਮਾਣ ਵਧਾਇਆ। ਔਰ ਮੈਨੂੰ ਨਹੀਂ ਲੱਗਦਾ ਕਿ ਜਿੰਨਾ ਪਿਆਰ ਉਹਨਾਂ ਨੂੰ ਮਿਲ ਰਿਹਾ, ਜਿੰਨਾ ਸਤਿਕਾਰ ਉਹਨਾਂ ਨੂੰ ਮਿਲ ਰਿਹਾ, ਸੋ ਇਦਾਂ ਦੀ ਕੋਈ ਗੱਲ ਨਹੀਂ ਗੀ।
ਮੁਕਾਬਲਾ ਕਿਸ ਨਾਲ ਮੰਨਦੇ ਹੋ?
ਮੁਕਾਬਲਾ ਕਿਸੇ ਨਾਲ ਨਹੀਂ ਹੁੰਦਾ ਜੀ। ਦੇਖੋ, ਜਦੋਂ ਤੁਸੀਂ ਕੋਈ ਵੀ ਤੁਹਾਡੀ ਜ਼ਿੰਦਗੀ ਦਾ ਕੋਈ ਵੀ ਐਗਜ਼ਾਮ ਹੋਵੇ ਜਾਂ ਤੁਹਾਡੀ ਜ਼ਿੰਦਗੀ ਦਾ ਕੋਈ ਵੀ ਸਫ਼ਰ ਹੋਵੇ, ਉੱਥੇ ਆਪਣੇ ਖੁਦ ਦੇ ਲਈ, ਖੁਦ ਦੇ ਜਿੱਤਣ ਦੇ ਲਈ ਕੰਮ ਕਰਨਾ ਚਾਹੀਦਾ ਹੁੰਦਾ। ਸੋ ਤੁਸੀਂ ਆਪਣਾ ਬੈਸਟ ਦੇਣਾ ਹੁੰਦਾ ਆਪਣੇ ਐਗਜ਼ਾਮ ਦੇ ਵਿੱਚ। ਸੋ ਸਾਡੀ ਪਾਰਟੀ ਦਾ ਔਰ ਕਰਮਜੀਤ ਜੀ ਦਾ ਮੁਕਾਬਲਾ ਕਿਸੇ ਨਾਲ ਨਹੀਂ, ਉਹ ਆਪਣਾ ਬੈਸਟ ਦੇ ਰਹੇ ਆ ਔਰ ਅਸੀਂ ਵੀ ਮਿਹਨਤ ਕਰ ਰਹੇ ਹਾਂ, ਸੋ ਬਹੁਤ ਅੱਛਾ ਕਰਾਂਗੇ ਜੀ।
ਮੁਹੰਮਦ ਸਦੀਕ ਦਾ ਕਾਰਜਕਾਲ ਕਿਸ ਤਰ੍ਹਾਂ ਦੇਖਦੇ ਹੋ? 5 ਸਾਲ ਐਮਪੀ ਰਹੇ ਨੇ ਤੁਹਾਡੇ ਫਰੀਦਕੋਟ ਲੋਕ ਸਭਾ ਹਲਕੇ ਤੋਂ।
ਮੁਹੰਮਦ ਸਦੀਕ ਜੀ ਬਹੁਤ ਸਤਿਕਾਰਯੋਗ ਨੇ, ਮਾਨਯੋਗ ਨੇ, ਬਜ਼ੁਰਗ ਨੇ ਸਾਡੇ, ਔਰ but as a member of parliament ਕਿਤੇ ਨਾ ਕਿਤੇ ਸ਼ਾਇਦ ਉਹਨਾਂ ਦੀ ਸਿਹਤ ਖਰਾਬ ਰਹੀ ਹੈ, ਸੋ ਉਹ ਜ਼ਿਆਦਾ ਜਿਹੜੇ ਹੈਗੇ ਆ ਉਹ ਦਿਖਾ ਨਹੀਂ ਪਾਏ ਔਰ ਜਿੰਨਾ ਇੱਕ ਮੈਂਬਰ ਆਫ ਪਾਰਲੀਮੈਂਟ ਨੂੰ ਆਪਣੀ ਲੋਕ ਸਭਾ ਦੇ ਲਈ ਕਰਨਾ ਚਾਹੀਦਾ, ਉਹ ਕਿਤੇ ਨਾ ਕਿਤੇ ਉਸ ਦੇ ਵਿੱਚ ਥੋੜਾ ਘੱਟ ਰਹੇ ਆ, ਚੂਕ ਹੋ ਗਈ ਉਹਨਾਂ ਤੋਂ
ਬੀਬੀਆਂ ਦੇ ਇੱਕ ਇੱਕ ਹਜ਼ਾਰ ਰੁਪਏ ਦੇ ਜ਼ਿਕਰ ਹੁੰਦਾ, ਤੁਹਾਨੂੰ ਵੀ ਸਵਾਲ ਹੁੰਦੇ ਹੋਣਗੇ ਜਦੋਂ ਪਿੰਡ 'ਚ ਜਾਂਦੇ ਹੋਵੋਗੇ, ਬੀਬੀਆਂ ਕਹਿੰਦੀਆਂ ਹੋਣਗੀਆਂ ਪੈਸੇ ਕਦੋਂ ਦਵੋਗੇ ਸਾਡੇ ਵਾਲੇ, ਕਦੋਂ ਮਿਲਣ ਜਾ ਰਹੇ?
ਜੀ। ਸਾਡੇ ਮੋਗੇ ਤਾਂ ਜੀ ਬਹੁਤ ਘੱਟ ਕਰਦੇ ਆ ਸੀਰੀਅਸਲੀ 1000 ਦਾ, ਕਿਉਂਕਿ ਜਿਹੜੇ ਮੈਂ ਅਗਰ ਸੱਚਾਈ ਦੱਸਾਂ ਜੀ, ਜਿਹੜੇ ਸਾਡੇ ਆਮ ਘਰਾਂ ਦੇ ਲੋਕ ਹੈ ਨਾ ਜੀ, ਪਹਿਲਾਂ ਬਹੁਤ ਘੱਟ ਨੂੰ ਫੈਸਿਲਿਟੀਆਂ ਮਿਲਦੀਆਂ ਸੀਗੀਆਂ, ਚਾਹੇ ਉਹ ਬਿਜਲੀ ਸੀ ਜਾਂ ਹੋਰ ਸੀਗੀ। ਸਾਡੇ ਕਈ ਆਮ ਘਰਾਂ ਦੇ ਨਾਰਮਲ ਵਰਗ ਦੇ ਲੋਕ ਜਿਹੜੇ ਹੈਗੇ ਆ, ਉਹਨਾਂ ਨੂੰ ਇਹ ਸਹੂਲਤਾਂ ਨਹੀਂ ਸੀ ਮਿਲਦੀਆਂ। ਸੋ ਉਹ ਵੀ ਕਈ ਸਾਡੇ ਇਹੋ ਜਿਹੇ ਲੋਕ ਹੈ ਜਿਹੜੇ ਬੜੀਆਂ ਉੱਚੀਆਂ ਜਾਤੀਆਂ ਤੋਂ ਹੁੰਦੇ ਆ, ਬਟ ਉਹ ਹੈਂਡ ਟੂ ਮਾਊਥ ਹੁੰਦੇ ਆ, ਡੇਲੀ ਕਰਕੇ ਗੁਜ਼ਾਰਾ ਕਰਕੇ ਖਾਂਦੇ ਆ। ਸੋ ਲੇਡੀਜ਼, 2-3 ਦਿਨ ਦੀ ਗੱਲ ਹੈ ਜੀ, ਇੱਕ ਕੱਟੜ ਕਾਂਗਰਸੀ ਪਰਿਵਾਰ ਸੀਗਾ, ਉਹਨਾਂ ਦੇ ਹਸਬੈਂਡ ਨੇ ਸਾਡੇ ਐਮਸੀ ਜਦੋਂ ਵੋਟਾਂ ਕਹਿਣ ਗਏ ਤੇ ਉਹ ਕਹਿੰਦੇ ਕਿ ਵੀ ਮੈਂ ਤਾਂ ਕਾਂਗਰਸੀ ਹਾਂ ਜੀ। ਉਹਨਾਂ ਦੇ ਵਾਈਫ ਕਹਿੰਦੇ ਕਿ ਵੀ ਅਸੀਂ ਕਾਂਗਰਸੀ ਸੀ, ਬਟ ਇਹ ਜਿੱਥੇ ਮਰਜ਼ੀ ਵੋਟ ਪਾਵੇ, ਬਟ ਮੇਰੀ ਵੋਟ ਜਿਹੜੀ ਹੈਗੀ ਆਮ ਆਦਮੀ ਪਾਰਟੀ ਨੂੰ ਪਏਗੀ, ਕਿਉਂਕਿ ਜਦੋਂ 2 ਮਹੀਨੇ ਬਾਅਦ ਸਾਡੇ ਬਿਜਲੀ ਦਾ ਬਿੱਲ ਆਉਂਦਾ ਸੀ ਤੇ ਮੈਂ ਲੋਕਾਂ ਤੋਂ, ਚਾਰ ਗਵਾਂਢੀਆਂ ਤੋਂ ਪੈਸੇ ਮੰਗਣ ਜਾਂਦੀ ਸੀਗੀ ਕਿ ਬਿਜਲੀ ਦਾ ਬਿੱਲ ਭਰਨਾ। ਸੋ 3-4 ਹਜ਼ਾਰ ਰੁਪਏ ਮੈਨੂੰ ਪਤਾ ਕਿ ਮੈਂ ਕਿੱਦਾਂ ਇਕੱਠਾ ਕਰਕੇ ਬਿਜਲੀ ਦਾ ਬਿੱਲ ਭਰਦੀ ਸੀ ਤਾਂ ਕਿ ਸਾਡੀ ਲਾਈਟ ਨਾ ਕੱਟੀ ਜਾਵੇ। ਸੋ ਮੇਰੀ ਵੋਟ ਤਾਂ ਜਿਹੜੀ ਹੈਗੀ ਆਮ ਆਦਮੀ ਪਾਰਟੀ ਨੂੰ ਪਏਗੀ। ਸੋ ਲੋਕੀ ਬਹੁਤ ਖੁਸ਼ ਹੈ ਕਿਉਂਕਿ ਮੁਹੱਲਾ ਕਲੀਨਿਕ ਬਣਨ ਦੇ ਨਾਲ ਜੀ ਸਾਡੇ ਮੋਗੇ ਪੰਜ ਮੁਹੱਲਾ ਕਲੀਨਿਕ ਮੇਰੇ ਹਲਕੇ ਬਣੀਆਂ ਨੇ ਜੀ, ਔਰ ਸਿਵਲ ਹਸਪੀਟਲ ਦੇ ਵਿੱਚ ਵੀ ਸਾਰੀਆਂ ਜਿਹੜੀਆਂ ਮੈਡੀਸਿਨਸ ਹੈਗੀਆਂ ਨੇ, ਮਾਨ ਸਾਹਿਬ ਵੱਲੋਂ, ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਪੂਰੇ ਪੰਜਾਬ ਦੇ ਵਿੱਚ ਟੋਟਲੀ ਜਿਹੜੀਆਂ ਹੈਗੀਆਂ ਨੇ ਉਹ ਫ੍ਰੀ ਕਰ ਦਿੱਤੀਆਂ ਗਈਆਂ। ਔਰ ਈਵਨ ਜਿਹੜੀ ਮੈਡੀਸਿਨ ਅਵੇਲੇਬਲ ਨਹੀਂ ਹੁੰਦੀ ਸਿਵਲ ਹਸਪੀਟਲ 'ਚ, ਉਹ ਵੀ ਲੋਕਲ ਪਰਚੇਜ਼ ਕਰਕੇ ਜਿਹੜੇ ਡਾਕਟਰਸ ਉੱਥੇ ਮੁਹੱਈਆ ਕਰਵਾਉਂਦੇ ਆ ਪੇਸ਼ੈਂਟਸ ਦੇ ਲਈ। ਔਰ ਮੈਡੀਸਿਨ ਦਾ ਖਰਚਾ ਬਚਣ ਨਾਲ, ਬਿਜਲੀ ਦਾ ਬਿੱਲ ਬਚਣ ਦੇ ਨਾਲ ਬਹੁਤ ਸਾਡੇ ਆਮ ਵਰਗ ਦੇ ਲੋਕਾਂ ਨੂੰ ਬੜੀ ਸਹੂਲਤਾਂ ਮਿਲੀਆਂ ਨੇ। ਔਰ 1000 ਵੀ ਜਿਹੜਾ ਹੈਗਾ, ਸਾਡੀ ਪਾਰਟੀ ਜੀ ਇੱਦਾਂ ਦਾ ਕੋਈ ਵੀ, ਜਿੰਨੀਆਂ ਗਰੰਟੀਆਂ ਅਸੀਂ ਦਿੱਤੀਆਂ ਨੇ, ਮਾਨ ਸਰਕਾਰ ਨੇ ਦਿੱਤੀਆਂ ਨੇ, ਅਰਵਿੰਦ ਕੇਜਰੀਵਾਲ ਜੀ ਨੇ ਦਿੱਤੀਆਂ ਨੇ, ਇੱਕ ਇੱਕ ਗਰੰਟੀ ਅਸੀਂ ਪੂਰੀ ਕਰਾਂਗੇ। ਔਰ ਮੇਰੀਆਂ ਭੈਣਾਂ ਦਾ ਜਿਹੜਾ 1000 ਰੁਪਏ ਦੀ ਗਰੰਟੀ ਸੀ, ਉਹ ਵੀ ਸੀਐਮ ਸਾਹਿਬ ਨੇ ਅਨਾਉਂਸ ਕਰਤਾ ਹੈ ਕਿ ਅਕਤੂਬਰ ਦੇ ਮਹੀਨੇ ਤੋਂ ਜਿਹੜੀਆਂ ਮੇਰੀਆਂ ਭੈਣਾਂ ਦੇ, ਸਾਡੀਆਂ ਬੀਬੀਆਂ ਦੇ ਖਾਤਿਆਂ ਦੇ ਵਿੱਚ ਆਣੇ ਸਟਾਰਟ ਹੋ ਜਾਣਗੇ
ਜੀ। 2022 ਦੇ ਵਿੱਚ ਇੱਕ ਸਟਾਰ ਦੀ ਭੈਣ ਤੁਹਾਡੇ ਖਿਲਾਫ ਲੜੀ ਸੀ, ਮਾਲਵਿਕਾ ਸੂਦ।
ਜੀ।
ਉਸ ਸਮੇਂ ਤੇ ਉਹ ਇਹ ਚੋਣ ਦੇ ਵਿੱਚ ਫਰਕ ਕੀ ਮੰਨਦੇ ਹੋ? ਉਹ ਚੁਣੌਤੀ ਸੀ ਜਾਂ ਇਹ ਵੱਡੀ ਚੁਣੌਤੀ ਮੰਨਦੇ ਹੋ?
ਵੀਰ ਜੀ, ਮੈਂ ਤਾਂ ਹਰ ਕੋਈ ਵੀ ਛੋਟਾ ਐਗਜ਼ਾਮ ਹੋਵੇ ਚਾਹੇ ਵੱਡਾ ਐਗਜ਼ਾਮ ਹੋਵੇ, ਉਹ ਪੂਰੀ ਤਿਆਰੀ ਦੇ ਨਾਲ ਲੜਨਾ ਚਾਹੀਦਾ ਹੁੰਦਾ ਹਮੇਸ਼ਾ, ਔਰ ਕਦੇ ਕਿਸੇ ਨੂੰ ਵੀ ਕਮਜ਼ੋਰ ਨਹੀਂ ਸਮਝੀਦਾ ਹੁੰਦਾ। ਸੋ ਜਿੰਨੀ ਮਿਹਨਤ ਆਪਣੀ ਵਿਧਾਨ ਸਭਾ ਦੇ ਇਲੈਕਸ਼ਨ ਟਾਈਮ ਕੀਤੀ ਹੈ, ਉਨੀ ਹੀ ਮਿਹਨਤ ਅਸੀਂ ਸਾਰੇ ਹੀ MLAs, not even ਮੀ, ਸਾਰੇ ਹੀ MLAs ਬਹੁਤ ਜਿਹੜੇ ਹੈਗੇ ਆ ਆਪਣੇ, ਜਿਸ ਤਰ੍ਹਾਂ ਉਹਨਾਂ ਨੇ ਖੁਦ ਦੀਆਂ ਚੋਣਾਂ ਲੜੀਆਂ, ਉਸ ਤੋਂ ਵੀ ਵੱਧ ਚੜ੍ਹ ਕੇ ਜਿਹੜੀ ਮਿਹਨਤ ਕਰ ਰਹੇ ਆ।
400 ਪਾਰ ਦਾ ਨਾਅਰਾ ਦੇ ਰਹੀ ਹੈ ਬੀਜੇਪੀ, ਕਹਿੰਦੀ 400 ਪਾਰ, ਅਬ ਕੀ ਬਾਰ ਮੋਦੀ ਸਰਕਾਰ। ਕਿਸ ਤਰ੍ਹਾਂ ਦੇਖਦੇ ਹੋ?
ਤੇ ਇਹ ਤਾਂ ਜੀ 4 ਜੂਨ ਨੂੰ ਪਤਾ ਚੱਲੇਗਾ। ਅਦਰਵਾਈਜ਼ ਦੇਖੋ ਕਿ ਅੱਜ ਦੂਸਰੀਆਂ ਪਾਰਟੀਆਂ ਗਰੰਟੀ ਕਾਰਡ ਲੈ ਕੇ ਘੁੰਮ ਰਹੇ ਆ ਸਾਰੇ ਹੱਥਾਂ ਦੇ ਵਿੱਚ, ਪਰ ਇੱਕ ਨਾਰਮਲ ਕੁਐਸਚਨ ਹੈ, ਇੱਕ MLA ਦੀ ਤਰ੍ਹਾਂ ਨਹੀਂ, ਮੈਂ ਇੱਕ ਨਾਰਮਲ ਇਨਸਾਨ ਦੀ ਤਰ੍ਹਾਂ ਵੀ ਪੁੱਛਦੀ ਹਾਂ ਕਿ 70-75 ਸਾਲਾਂ ਤੋਂ ਇਹਨਾਂ ਸਰਕਾਰਾਂ ਨੇ ਕਿੰਨੀਆਂ ਗਰੰਟੀਆਂ ਦਿੱਤੀਆਂ। ਜਦੋਂ ਮੋਦੀ ਸਾਹਿਬ ਆਏ ਸੀ, ਉਦੋਂ ਕਿਹਾ ਅੱਛੇ ਦਿਨ ਆਉਣਗੇ, 15 ਲੱਖ ਰੁਪਈਆ ਹਰ ਭਾਰਤੀ ਦੇ ਅਕਾਊਂਟ 'ਚ ਹੋਏਗਾ। ਚਲੋ ਉਹ ਤਾਂ ਕਿਸੇ ਨੇ ਸਮਝਿਆ ਹੀ ਨਹੀਂ ਸੀ, ਸੋਚਿਆ ਵੀ ਨਹੀਂ ਸੀਗਾ ਕਿ ਕਦੇ ਆ ਸਕਦਾ। ਬਟ ਸਟਿਲ ਉਹ ਜੋ ਵਾਅਦੇ ਕਰਕੇ ਆਏ ਸੀ ਕਿ ਕਾਲਾ ਧਨ ਵਾਪਸ ਆ ਜਾਏਗਾ, ਮਹਿੰਗਾਈ ਘਟਾਵਾਂਗੇ, ਅੱਜ ਸਿਲੰਡਰ ਜੀ 1000 ਰੁਪਏ ਨੂੰ ਪਾਰ ਹੋਏ ਹੋਏ ਹੈ, ਮਹਿੰਗਾਈ, ਡੀਜ਼ਲ ਦੇ ਰੇਟ ਵੱਧ ਗਏ ਆ, ਪੈਟਰੋਲ ਦੇ ਰੇਟ ਵੱਧ ਗਏ ਆ, ਨੋਟਬੰਦੀ ਕੀਤੀ, ਉਸ ਤੋਂ ਬਾਅਦ ਸਾਡੇ ਆਮ ਜਿਹੜੇ ਛੋਟੇ ਦੁਕਾਨਦਾਰ ਹੈ ਉਹਨਾਂ ਤੇ GST ਲਗਾਤੀ ਹੈ। ਹੁਣ ਸਾਈਲੋ ਵਰਗੇ ਜਿਹੜੇ ਹੈਗੇ ਆ, ਅਡਾਨੀਜ਼ ਵਰਗੇ, ਉਹ ਵੀ ਕਹਿ ਰਹੇ ਆ ਕਿ ਆੜ੍ਹਤੀਆਂ ਦੇ ਫਸਲ ਨਹੀਂ, ਸਿੱਧਾ ਉੱਥੇ ਤੁਸੀਂ ਸੁੱਟੋ। ਸੋ ਆਮ ਜਿਹੜੇ ਨਾਰਮਲ ਵਰਗ ਦੇ ਲੋਕ ਆ, ਕਿਤੇ ਨਾ ਕਿਤੇ ਉਹਨਾਂ ਨੂੰ ਖਤਮ ਕਰਨ ਦੀ ਜਿਹੜੀ ਹੈਗੀ ਹੈ ਇੱਕ ਸਾਜ਼ਿਸ਼ ਹੋ ਰਹੀ ਹੈ। ਜਿਸ ਤਰ੍ਹਾਂ ਵੱਡੇ ਵੱਡੇ ਮਾਲਸ ਦੇ ਨਾਲ ਛੋਟੇ ਦੁਕਾਨਦਾਰ ਖਤਮ ਹੋ ਗਏ ਆ, ਉਹ ਉਸੇ ਤਰ੍ਹਾਂ ਇੱਦਾਂ ਦੀਆਂ ਕੰਪਨੀਜ਼ ਲਿਆ ਕੇ ਸੋ ਤੁਸੀਂ ਇੱਕ ਛੋਟੇ ਆਮ ਦੁਕਾਨਦਾਰ ਜਿਹੜੇ ਆੜ੍ਹਤੀਏ ਹੋ ਗਏ, ਚਾਹੇ ਹੋਰ ਲੇਬਰ ਹੋ ਗਈ, ਸੋ ਉਹਨਾਂ ਦਾ ਕਿਤੇ ਨਾ ਕਿਤੇ ਨੁਕਸਾਨ ਜਿਹੜਾ ਹੋਇਆ।
ਬੀਜੇਪੀ ਦੇ ਵੱਡੇ ਲੀਡਰ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਗ੍ਰਹਿ ਮੰਤਰੀ ਦਾ ਬਿਆਨ ਹੈ, ਕਹਿੰਦੇ ਕਿ ਚੰਦ ਕੁ ਦਿਨਾਂ ਦੀ ਮਹਿਮਾਨ ਆ ਪੰਜਾਬ ਸਰਕਾਰ।
ਇਹ ਤਾਂ ਜੀ ਸਭ ਪਰਮਾਤਮਾ ਦੇ ਹੱਥ ਹੁੰਦਾ ਹੈ ਔਰ ਪੰਜਾਬ ਸਰਕਾਰ ਨੂੰ ਇੰਨਾ ਕਮਜ਼ੋਰ ਨਾ ਸਮਝਣ, ਕਿਉਂਕਿ ਪੰਜਾਬ ਸਰਕਾਰ ਦੇ ਕੋਲ ਕੋਈ 60-62 ਨਹੀਂ, ਪੰਜਾਬ ਸਰਕਾਰ ਦੇ ਕੋਲ 91 MLAs ਹੈ ਔਰ ਸਾਰੇ ਇਕਜੁੱਟ ਹੈ ਔਰ ਬਹੁਤ ਵਧੀਆ ਜਿਹੜੀ ਹੈਗੀ ਹੈ ਸਰਕਾਰ ਚੱਲ ਰਹੀ ਹੈ ਔਰ ਇੱਦਾਂ ਹੀ ਚੱਲਦੀ ਰਹੇਗੀ। ਪਰਮਾਤਮਾ ਦੀ ਮਿਹਰ ਚਾਹੀਦੀ ਹੈ, ਇਨਸਾਨਾਂ ਦੇ ਬੋਲਣ ਦੇ ਨਾਲ ਕਦੇ ਕੁਝ ਨਹੀਂ ਹੁੰਦਾ।
13-0 ਦਾ ਨਾਰਾ ਕਿੱਥੇ ਸਟੈਂਡ ਕਰਦੇ ਹੋ, ਕੀ ਲੱਗਦਾ ਕਿੰਨੀਆਂ ਸੀਟਾਂ ਆਉਣਗੀਆਂ ਪੰਜਾਬ 'ਚ?
ਬਹੁਤ ਅੱਛਾ ਰਿਜ਼ਲਟ ਆਏਗਾ ਜੀ, ਅੱਛਾ ਰਿਜ਼ਲਟ ਆਏਗਾ।
ਜਿਹੜਾ 8000 ਕਰੋੜ ਰੋਕਣ ਦੀ ਗੱਲਬਾਤ ਹੋ ਰਹੀ ਹੈ, ਬੀਜੇਪੀ ਕਹਿ ਰਹੀ ਹੈ ਕਿ ਫੰਡਾਂ ਦੀ ਸਹੀ ਵਰਤੋਂ ਨਹੀਂ ਹੋਈ।
ਜੀ
ਕਹਿੰਦੇ ਮੁਹੱਲਾ ਕਲੀਨਿਕ ਬਣਾਏ ਨੇ, ਉਹਦਾ ਕੇਂਦਰ ਦਾ ਕੰਸੈਪਟ ਹੀ ਨਹੀਂ, ਸਾਡੇ ਕੇਂਦਰ ਦਾ ਪੈਸਾ ਉਧਰਲੇ ਪਾਸੇ ਲਾਤਾ, ਕਹਿੰਦੇ ਤਾਂ ਕਰਕੇ ਫੰਡ ਰੋਕੇ ਗਏ ਨੇ, ਹਿਸਾਬ ਦੇਣ ਸਹੀ ਸਹੀ ਪੈਸਾ ਵਰਤਣ, ਸਾਡੇ ਲੈ ਜਾਣ। ਮੈਂ ਵੱਡੇ ਲੀਡਰਾਂ ਦੀ ਇੰਟਰਵਿਊ ਕੀਤੇ ਨੇ ਬੀਜੇਪੀ
ਜੀ, ਦੇਖੋ, ਜਿਹੜਾ ਇਹ ਸਾਡਾ ਰੂਰਲ ਡਿਵੈਲਪਮੈਂਟ ਫੰਡ ਸੀ 8000 ਕਰੋੜ, ਉਹ ਇਹਨਾਂ ਨੇ ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਦੋਂ ਤੋਂ ਹੀ ਰੋਕਿਆ ਹੋਇਆ। ਈਵਨ ਜਿਹੜਾ ਨੈਸ਼ਨਲ ਰੂਰਲ ਹੈਲਥ ਫੰਡ ਸਾਡੇ ਕੋਲ ਆਉਂਦਾ, ਉਹ ਫੰਡ ਵੀ ਇਹਨਾਂ ਨੇ ਰੋਕਿਆ ਹੋਇਆ। ਇਹ ਕਾਂਗਰਸ ਸਰਕਾਰ ਵੱਲੋਂ ਜਿਹੜੀ ਪਹਿਲਾਂ ਜਦੋਂ ਸਾਡੇ ਕੈਪਟਨ ਅਮਰਿੰਦਰ ਸਿੰਘ ਜੀ ਅਗਵਾਈ ਕਰ ਰਹੇ ਸੀ, ਪੰਜਾਬ ਦੇ ਮੁੱਖ ਮੰਤਰੀ ਸੀਗੇ, ਉਹਨਾਂ ਵੱਲੋਂ ਕੁਝ ਜਿਹੜੀ ਹੈਗੀ ਹੈ ਪੈਸਿਆਂ ਦੀ ਦੁਰਵਰਤੋਂ ਹੋਈ ਸੀਗੀ, ਉਸ ਦੇ ਕਰਕੇ ਉਹਨਾਂ ਨੇ ਕੁਝ ਉਹਦੇ ਤੇ ਰੋਕ ਲਗਾਈ ਸੀ। ਬਟ ਪੰਜਾਬ ਸਰਕਾਰ ਵੱਲੋਂ, ਸਾਡੀ ਮਾਨ ਸਰਕਾਰ ਵੱਲੋਂ ਸਾਰੀਆਂ ਕਲੀਅਰ ਕਰਕੇ ਦਿੱਤੀਆਂ ਗਈਆਂ ਸੀਗੀਆਂ।
ਜੀ।
ਬਟ ਉਹ ਸਭ ਨੂੰ ਜਿਹੜੇ ਹੈਗੇ ਆ ਜਾਣੂ ਹੈ, ਸਾਰਿਆਂ ਨੂੰ ਪਤਾ ਹੈ ਕਿ ਵੀ ਕਿਉਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਬੀਜੇਪੀ ਦੀ ਸਰਕਾਰ ਵੱਲੋਂ।
ਅਕਾਲੀ ਦਲ ਤੇ ਬੀਜੇਪੀ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਆ, ਪੰਜਾਬ ਦੇ ਵਿੱਚ ਫਿਕਸ ਮੈਚ ਖੇਡਿਆ ਜਾ ਰਿਹਾ। ਤੁਹਾਡੇ ਵੀ ਇਲਾਕੇ ਦੇ ਜਿਹੜੇ ਵਿਰੋਧੀ ਨੇ, ਉਹ ਵੀ ਕਹਿ ਰਹੇ ਤੁਹਾਨੂੰ।
ਨਹੀਂ ਜੀ, ਫਿਰ ਦੇਖੋ, ਫਿਰ ਤਾਂ ਇੱਥੇ ਬੀਬੀ ਜੀ ਵੀ ਬਹੁਤ ਅੱਛਾ ਜਿਹੜੀ ਆਪਣੀ ਕੈਂਪੇਨ ਕਰ ਰਹੇ ਆ, ਉਹ ਵੀ ਨਿਸ਼ਾਨੇ ਕੱਸ ਰਹੇ ਆ ਪੂਰੇ ਆਮ ਆਦਮੀ ਪਾਰਟੀ ਤੇ। ਸਾਡੇ ਸਾਹੋਕੇ ਜੀ ਨੇ ਇੱਥੋਂ, ਔਰ ਲੁਧਿਆਣੇ ਵੀ ਸਾਡੀ ਫਸਮੀ ਟੱਕਰ ਹੈਗੀ ਹੈ ਔਰ ਬਹੁਤ ਅੱਛਾ ਸਾਡੇ ਉੱਥੇ ਕੈਂਡੀਡੇਟ ਪੱਪੀ ਵੀਰ ਜੀ ਬਹੁਤ ਅੱਛਾ ਕਰ ਰਹੇ ਆ। ਔਰ ਹਰ ਉਹਦੇ ਵਿੱਚ ਦੇਖੋ ਜੀ, ਐਗਜ਼ਾਮ ਇਹ ਸਭ ਨੇ ਆਪਣੀ ਆਪਣੀ ਚੋਣ ਤਾਂ ਲੜਨੀ ਹੈ ਜੀ ਬਹੁਤ ਅੱਛੀ ਤਰ੍ਹਾਂ। ਔਰ ਜਿਹੜਾ ਇੰਡੀਆ ਗੱਠਜੋੜ ਹੋਇਆ, ਉਹਦੇ ਵਿੱਚ ਸਿਰਫ ਇਹ ਹੈ ਕਿ ਵੀ ਬੀਜੇਪੀ ਤੋਂ ਸਭ ਨੇ ਬਚਾਉਣਾ ਹੈ, ਕਿਉਂਕਿ ਜੋ ਗੁੰਡਾਗਰਦੀ, ਜੋ ਲੋਕਤੰਤਰ ਦਾ ਘਾਣ ਬੀਜੇਪੀ ਵੱਲੋਂ ਪਿਛਲੇ ਦਿਨੀ ਕੀਤਾ ਗਿਆ ਜਾਂ ਕਰ ਰਹੀ ਹੈ, ਜਾਂ ਜਿਸ ਤਰ੍ਹਾਂ ਖਰੀਦੋ ਫਰੋਖਤ ਚੱਲ ਰਹੀ ਹੈ, ਉਹ ਕਿਸੇ ਤੋਂ ਵੀ ਛਿਪੀ ਨਹੀਂ ਹੋਈ, ਚਾਹੇ ਉਹ ਐਮਐਲਏਜ਼ ਨੂੰ ਖਰੀਦਣ ਦੀ ਗੱਲ ਹੋਵੇ ਜਾਂ ਇੱਕ ਐਮਸੀਡੀ ਦੇ ਇਲੈਕਸ਼ਨ ਦੇ ਵਿੱਚ ਉਹ ਐਮਸੀਜ਼ ਨੂੰ ਖਰੀਦਣ ਦੀ ਗੱਲ ਹੋਵੇ, ਜਾਂ ਪਿਛਲੇ ਦਿਨੀ ਜੋ ਹੀ ਹੁਣ ਚੰਡੀਗੜ੍ਹ ਵਿਖੇ ਸਾਡੇ ਮੇਅਰ ਦੀ ਚੋਣ ਵੇਲੇ ਜੋ ਹੋਇਆ, ਸੋ ਕਿਸੇ ਤੋਂ ਲੁਕਿਆ ਨਹੀਂ ਹੋਇਆ। ਸੋ ਇਹਨਾਂ ਨੂੰ ਇਦਾਂ ਹੀ ਹੈ ਕਿ ਅਗਰ ਇਸ ਵਾਰ ਸੱਤਾ ਦੇ ਵਿੱਚ ਆ ਗਏ ਤਾਂ ਮੈਨੂੰ ਤਾਂ ਲੱਗਦਾ ਲੋਕਤੰਤਰ ਵੀ ਇਹ ਚੇਂਜ ਕਰਨਗੇ, ਔਰ ਪਤਾ ਨਹੀਂ ਇਹਨਾਂ ਦੀ ਕੀ ਉਹ ਹੈਗੀਆਂ ਨੇ, ਬਟ ਜਿਸ ਤਰ੍ਹਾਂ ਲੜਾ ਰਹੇ ਹੈ ਹਮੇਸ਼ਾ ਧਰਮ ਦੇ ਨਾਮ ਤੇ, ਜਾਂ ਹਿੰਦੂ ਮੁਸਲਿਮ ਨੂੰ ਲੜਾਤਾ, ਹਿੰਦੂ ਸਿੱਖ ਨੂੰ ਲੜਾਤਾ, ਸੋ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ।
ਹੰਸਰਾਜ ਦਾ ਲਗਾਤਾਰ ਵਿਰੋਧ ਹੋ ਰਿਹਾ ਪਿੰਡਾਂ ਦੇ ਵਿੱਚ। ਉਹ ਕਹਿੰਦੇ ਵੀ ਉਹ ਕਿਸਾਨ ਨਹੀਂ ਹੈ, ਉਹ ਰਵਾਇਤੀ ਪਾਰਟੀਆਂ ਅਕਾਲੀ ਦਲ, ਕਾਂਗਰਸ ਤੇ ਆਪ ਦੇ ਭੇਜੇ ਹੋਏ ਬੰਦੇ ਨੇ, ਉਹ ਮੈਨੂੰ ਵਿਰੋਧ ਕਰਦੇ ਨੇ, ਉਹ ਨਹੀਂ ਪਿੰਡਾਂ 'ਚ ਜਾਣ ਦਿੰਦੇ।
ਬੜੇ ਸਤਿਕਾਰਯੋਗ ਨੇ ਜੀ ਹੰਸਰਾਜ ਜੀ ਵੀ ਔਰ ਸਾਡੇ ਸੀਨੀਅਰ ਵੀ ਨੇ, ਤੇ ਦੇਖੋ, ਪਾਰਟੀਆਂ ਵੱਲੋਂ ਕੀਤੇ ਹੋਏ ਉਹਨਾਂ ਦਾ ਇੱਕ ਇਨਸਾਨ ਦਾ ਇੰਨਾ ਜ਼ਿਆਦਾ ਨਹੀਂ ਕਰਨਾ ਚਾਹੀਦਾ। ਅਸੀਂ ਵੀ ਫੀਲ ਕਰਦੇ ਹਾਂ ਕਿ ਐਦਾਂ ਨਹੀਂ ਹੋਣਾ ਚਾਹੀਦਾ ਹੈਗਾ। ਕੋਈ ਵੀ ਪਾਰਟੀ ਦਾ ਕੈਂਡੀਡੇਟ ਜਾਂ ਕੋਈ ਵੀ ਪਾਰਟੀ ਦਾ ਨੁਮਾਇੰਦਾ ਜਦੋਂ ਜਾਂਦਾ, ਉਹਨਾਂ ਨੂੰ ਆਪਣੀ ਪਾਰਟੀ ਵੱਲੋਂ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਜਿਹੜੀ ਹੈਗੀ ਆ ਉਹ ਵੋਟ ਮੰਗਣੀ ਚਾਹੀਦੀ ਹੈ। ਔਰ ਬੀਜੇਪੀ ਦੀ ਸਰਕਾਰ ਨੇ ਜੋ ਪੰਜਾਬ ਦੇ ਨਾਲ ਵਿਤਕਰਾ ਕੀਤਾ, ਉਹ ਕਿਸਾਨ ਆਗੂਆਂ ਦਾ ਜਿਹੜਾ ਹੈਗਾ ਰੋਸ ਹੈ ਉਹਨਾਂ ਦੇ ਪ੍ਰਤੀ, ਬਟ ਇੰਨਾ ਜ਼ਿਆਦਾ ਵੀ ਨਹੀਂ ਕਰਨਾ ਚਾਹੀਦਾ ਜਿੰਨਾ ਪਹੁੰਚ ਜਾਂਦੇ ਆ।
ਤੁਸੀਂ ਮਹਿਸੂਸ ਕਰਦੇ ਵੀ ਇੰਨਾ ਵਿਰੋਧ ਨਹੀਂ ਹੋਣਾ ਚਾਹੀਦਾ, ਵੋਟ ਮੰਗਣ ਦਾ ਅਧਿਕਾਰ ਕਿਸੇ ਹਰ ਇੱਕ ਨੂੰ ਆ।
ਵੋਟ ਮੰਗਣ ਦਾ ਅਧਿਕਾਰ ਹਰ ਕਿਸੇ ਨੂੰ ਹੈ ਜੀ, ਹਰ ਕੋਈ ਆਪਣੇ ਲਈ ਵੋਟ ਮੰਗ ਸਕਦਾ, ਔਰ ਜੋ ਚੋਣ ਲੜ ਰਹੇ ਆ ਉਹਨਾਂ ਨੂੰ ਪੂਰਾ ਅਧਿਕਾਰ ਹੈ ਕਿ ਉਹ ਆਪਣਾ ਪੱਖ ਰੱਖਣ, ਜਾ ਕੇ ਵੋਟ ਮੰਗਣ। ਤੇ ਪਰ ਸਰਕਾਰ, ਬੀਜੇਪੀ ਦੀ ਸਰਕਾਰ ਵੱਲੋਂ ਜੋ ਪੰਜਾਬ ਦੇ ਨਾਲ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਕਿੰਨੇ ਕਿਸਾਨ ਸ਼ਹੀਦ ਹੋਏ, ਫਿਰ ਉਹਨਾਂ ਨੇ ਕਹਿਣ ਤੋਂ ਬਾਅਦ ਫਿਰ ਜਿਹੜੇ ਜੋ ਫੈਸਲਾ ਹੋਇਆ ਸੀਗਾ ਉਸ ਤੋਂ ਫਿਰ ਜਿਹੜਾ ਹੈਗਾ ਉਹ ਮੁੱਕਰ ਗਏ। ਹੁਣ ਫਿਰ ਸਾਡੇ ਕਿਸਾਨ ਵੀਰ ਜਿਹੜੇ ਹੈਗੇ ਆ ਉਹ ਧਰਨਿਆਂ ਤੇ ਬੈਠੇ ਆ, ਸਾਡੇ ਬਾਰਡਰਾਂ ਤੇ ਬੈਠੇ ਆ, ਔਰ ਇਸ ਕਰਕੇ ਸਾਡੇ ਪੰਜਾਬੀਆਂ ਨੂੰ ਜਿਹੜਾ ਹੈਗਾ ਉਹ ਬੀਜੇਪੀ ਤੋਂ।
2022 ਦੇ ਵਿੱਚ ਤੁਹਾਡੀ 59,000 ਤੋਂ ਵੱਧ ਦੀ ਲੀਡ ਸੀ ਮੋਗੇ ਤੋਂ, ਇਹ ਲੀਡ ਬਰਕਰਾਰ ਰਹੇਗੀ?
ਜੀ।
ਕੀ ਮੰਨਦੇ ਹੋ ਵੀ ਹਲਕਾ ਕਿੰਨੀ ਲੀਡ ਨਾਲ ਜਿਤਾਵੋਗੇ?
ਅਸੀਂ ਜੀ ਜਿੰਨੀ ਲੀਡ ਦੇ ਨਾਲ ਮੈਂ ਜਿੱਤੀ ਸੀ, ਉਸ ਤੋਂ ਵਧਾ ਕੇ ਦਵਾਂਗੇ ਅਸੀਂ, ਕਿਉਂਕਿ 2 ਸਾਲ ਦੇ ਵਿੱਚ ਕੰਮ ਬਹੁਤ ਹੋਇਆ ਜੀ, ਕਿਸੇ ਦੀ ਪਰਵਾਹ ਨਹੀਂ ਕੀਤੀ। ਚਾਹੇ ਮੋਗੇ ਦੇ ਵਿੱਚ ਮੈਂ ਤੁਹਾਨੂੰ ਦੱਸ ਰਹੀ ਸੀ, ਤਿੰਨ ਨਵੇਂ ਸਕੂਲ ਸਿਰਫ 2 ਸਾਲਾਂ ਦੇ ਵਿੱਚ ਬਣਾ ਕੇ ਖੜੇ ਕਰਤੇ ਆ ਜੀ, ਬਿਠਾਤੇ ਆ ਬੱਚੇ। ਔਰ 9 ਨੰਬਰ ਵਾਰਡ 'ਚ ਜਿਹੜਾ ਅਸੀਂ ਸਕੂਲ ਬਣਾਉਣ ਜਾ ਰਹੇ ਹਾਂ, ਉਹ ਸਕੂਲ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਅਸੀਂ ਦੇ ਰਹੇ ਹਾਂ, ਕਿਉਂਕਿ ਸੈਕਰਡ ਹਾਰਟ ਸਕੂਲ ਸਾਡਾ ਸਭ ਤੋਂ ਜੋ ਮੋਗੇ ਦਾ ਫੇਮਸ ਮੰਨਿਆ ਜਾਂਦਾ, ਉਸ ਸਕੂਲ ਦੇ ਬਿਲਕੁਲ ਆਪੋਜ਼ਿਟ ਸਾਈਡ ਤੇ ਬਣ ਰਿਹਾ ਔਰ ਅਸੀਂ ਬਹੁਤ ਸੋਹਣੀ ਬਿਲਡਿੰਗ ਬਣਾਈ ਹੈ ਜੀ। ਉਹਦੇ ਵਿੱਚ ਅਸੀਂ ਬੱਚਿਆਂ ਦੇ ਲਈ ਆਡੀਟੋਰੀਅਮ, ਪਲੇਗਰਾਊਂਡ ਔਰ ਲਿਫਟ ਔਰ ਸਾਰਾ ਜਿਹੜਾ ਹੈਗਾ ਅਸੀਂ ਫੁੱਲੀ ਏਅਰ ਕੰਡੀਸ਼ਨ ਬਣਾ ਰਹੇ ਹਾਂ ਔਰ ਟੀਚਰਸ ਜਿਹੜੇ ਹੈਗੇ ਆ ਉੱਥੇ ਬੈਸਟ ਤੋਂ ਬੈਸਟ ਜਿਹੜੇ ਦਿੱਤੇ ਜਾਣਗੇ ਤਾਂ ਕਿ ਸਾਡੇ ਬੱਚਿਆਂ ਨੂੰ ਮਿਲੇ।
ਜੀ
ਮੋਗੇ ਦੇ ਵਿੱਚ ਜੀ ਸਾਡਾ ਮੋਗੇ ਦਾ ਜਿੰਨਾ ਸੀਵਰੇਜ ਦਾ ਪਾਣੀ ਸੀ ਵੇਸਟ ਹੋ ਰਿਹਾ ਸੀਗਾ, 16.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਐਸਟੀਪੀ ਪਲਾਂਟ ਲਗਾਇਆ, ਜਿਸ ਦਾ ਉਦਘਾਟਨ ਸਾਡੇ ਮਾਨਯੋਗ ਮੰਤਰੀ ਸਰਦਾਰ ਚੇਤਨ ਸਿੰਘ ਜੋੜਮਾਜਰਾ ਜੀ ਦਸੰਬਰ ਜਾਂ ਜਨਵਰੀ ਦੇ ਮਹੀਨੇ ਕਰਕੇ ਗਏ ਹੈ। ਉਸ ਦੇ ਨਾਲ ਹੁਣ ਉਹ ਪਾਣੀ ਟਰੀਟ ਹੋ ਕੇ ਜੀ ਜਿਹੜਾ 2500 ਏਕੜ ਜ਼ਮੀਨ ਨੂੰ ਸਿੰਚਾਈ ਦੇ ਲਈ ਯੂਜ਼ ਕੀਤਾ ਜਾ ਰਿਹਾ।
ਜੀ
ਵੱਖ-ਵੱਖ ਪਿੰਡਾਂ ਦੇ ਵਿੱਚ 9.5 ਕਰੋੜ ਰੁਪਈਆ ਅਸੀਂ ਦਾਰਾਪੁਰ, ਝੰਡਿਆਣਾ ਔਰ ਖੁਖਰਾਣਾ ਪਿੰਡ ਦੇ ਲਈ ਪਾਸ ਕਰਾਇਆ ਅੰਡਰਗਰਾਉਂਡ ਪਾਈਪਸ ਦੇ ਲਈ, ਤਾਂ ਕਿ ਨਹਿਰੀ ਪਾਣੀ ਪਹੁੰਚਾਈਏ। ਬਹੁਤ ਸਾਰੇ ਪਿੰਡ ਜਿੱਥੇ ਸਾਡੇ ਮੋਗੇ ਨਹੀਂ ਸੀਗੇ, ਉਹ ਮੋਗੇ ਚਲਵਾਏ ਜੀ, ਪਾਣੀ ਪਹੁੰਚਾਇਆ। ਹੈਲਥ ਵੈਲਨੈਸ ਸੈਂਟਰ ਅਸੀਂ ਬਣਾਏ। ਇਹਨਾਂ 2 ਸਾਲਾਂ ਦੇ ਵਿੱਚ ਤਿੰਨ ਵੈਲਨੈਸ ਸੈਂਟਰ ਬਣਾ ਕੇ ਦਿੱਤੇ ਆ ਅਸੀਂ, ਡਰੋਲੀ ਪਾਈ, ਧੱਲੇਕੇ ਔਰ ਬੁੱਧ ਸਿੰਘ ਵਾਲਾ, ਜਿਹੜੇ ਬਣ ਕੇ ਤਿਆਰ ਹੋ ਚੁੱਕੇ ਆ। ਔਰ ਵੱਖ-ਵੱਖ ਸਕੂਲਾਂ ਦੇ ਵਿੱਚ ਕਮਰੇ ਬਣਾਏ ਗਏ। ਸਭ ਤੋਂ ਮੇਨ ਗੱਲ ਕਿ ਸਾਡੇ ਮੋਗੇ ਜਿਹੜਾ ਪੰਜਾਬ ਦਾ ਸਭ ਤੋਂ ਪਹਿਲਾ UPSC centre ਸਾਡੇ ਸਟਾਰਟ ਹੋ ਗਿਆ ਜੀ। ਉਸ ਤੋਂ ਬਾਅਦ ਸਾਡੇ 40-40 ਸਾਲ ਦੇ ਜਿਹੜੇ ਕੰਮ ਨਹੀਂ ਸੀ ਹੋਏ ਇੱਥੇ, ਸਾਡੀ ਪੁਰਾਣੀ ਸਬਜ਼ੀ ਮੰਡੀ ਹੈ ਜੀ, ਤੁਸੀਂ ਵਿਜ਼ਿਟ ਕਰਕੇ ਦੇਖਣਾ, ਪੁੱਛ ਕੇ ਆਣਾ ਉਹਨਾਂ ਤੋਂ, 40 ਸਾਲਾਂ ਤੋਂ ਉਹਨਾਂ ਦੇ ਰੇਹੜੀ ਫੜੀ ਵਾਲੇ ਵੀਰਾਂ ਦੇ ਮੀਟਰ ਨਹੀਂ ਸੀ ਲੱਗੇ ਹੋਏ। ਹਮੇਸ਼ਾ ਗਰਮੀਆਂ ਦੇ ਦਿਨਾਂ ਦੇ ਵਿੱਚ ਉਹਨਾਂ ਨੇ ਮਜਬੂਰ ਸੀਗੇ ਉਹ ਕੁੰਡੀ ਲਗਾਉਣ ਦੇ ਲਈ, ਬਿਜਲੀ ਚੋਰੀ ਕਰਨੀ ਪੈ ਰਹੀ ਸੀ ਉਹਨਾਂ ਨੂੰ, ਕਿਉਂਕਿ ਆਪਸ਼ਨ ਹੈ ਨਹੀਂ ਸੀ। ਜਾਂ ਫਿਰ ਕਈ ਦੁਕਾਨਦਾਰ ਆਪਣੇ ਜਿਹੜੇ ਰੋਜ਼ ਇਨਵਰਟਰ ਲੈ ਕੇ ਆਉਂਦੇ ਸੀ ਘਰੋਂ, ਚਾਰਜ ਕਰਕੇ ਫਿਰ ਰੱਖਦੇ ਸੀ, ਸ਼ਾਮ ਨੂੰ ਲੈ ਕੇ ਜਾਂਦੇ ਸੀ। ਬਹੁਤ ਦੁਕਾਨਾਂ ਨੂੰ ਅੱਗ ਲੱਗੀ, ਬਟ ਕਿਸੇ ਸਰਕਾਰ ਨੇ ਨਹੀਂ ਸੀ ਸੁਣਵਾਈ ਕੀਤੀ। 40 ਸਾਲਾਂ ਬਾਅਦ ਉਹਨਾਂ ਦੇ ਅੱਜ 84 ਖੋਖੇ ਆ ਜੀ ਉੱਥੇ, ਸਭ ਦੇ ਮੀਟਰ ਲੱਗੇ ਹੋਏ ਆ ਔਰ 4 ਕਰੋੜ ਰੁਪਏ ਦੀ ਲਾਗਤ ਦੇ ਨਾਲ ਅਸੀਂ ਬਹੁਤ ਸੋਹਣੀ ਸਬਜ਼ੀ ਮੰਡੀ ਉਹਨਾਂ ਨੂੰ ਬਣਾ ਕੇ ਦੇ ਰਹੇ ਹਾਂ ਜੀ, ਯੂਰਪੀਅਨ ਸਟਾਈਲ। ਔਰ 14 ਸਾਲਾਂ ਬਾਅਦ ਸਾਡੇ ਸਾਰੇ ਮੋਗਾ ਦੇ ਨਿਵਾਸੀ ਗਵਾਹ ਹੈ ਕਿ 145 ਲੱਗੀ ਹੋਈ ਸੀ ਟਰੱਕ ਯੂਨੀਅਨ ਤੇ ਦੋ ਟਰੱਕ ਯੂਨੀਅਨਸ ਬਣੀਆਂ ਹੋਈਆਂ ਸੀ। ਕੋਈ ਸੜਕ ਤੇ ਖੜਦੇ ਸੀ ਅੱਧੇ ਟਰੱਕ ਆਪਰੇਟਰ, ਅੱਧੇ ਗਰਾਊਂਡ ਦੇ ਵਿੱਚ ਕਿਤੇ ਜਾ ਕੇ ਖੜਦੇ ਸੀ। ਉਹਨਾਂ ਨੂੰ ਵਾਅਦਾ ਕੀਤਾ ਸੀ, 14 ਸਾਲ ਬਾਅਦ ਟਰੱਕ ਯੂਨੀਅਨ ਦੇ ਦਰਵਾਜ਼ੇ ਖੁਲਵਾਏ ਆ ਤੇ ਆਪੋਜੀਸ਼ਨ ਪਾਰਟੀ ਦੇ ਸਾਰੇ ਜਿਹੜੇ ਮੇਨ ਲੀਡਰ ਸੀ ਉਹਨਾਂ ਨੇ ਵੀ ਤਾਰੀਫ ਕੀਤੀ। ਉਹ ਵੀ ਆਏ ਉੱਥੇ ਜਿਸ ਦਿਨ ਅਸੀਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਸੀਗੇ, ਉੱਥੇ ਸਾਰਿਆਂ ਨੇ ਆ ਕੇ ਤਾਰੀਫ ਕੀਤੀ ਕਿ ਬਹੁਤ ਅੱਛਾ ਕੰਮ ਹੋਇਆ। ਸੋ ਹੋਰ ਵੀ ਮੋਗੇ ਦੇ ਵਿੱਚ ਸਾਡੇ ਡੀਸੀ ਆਫਿਸ ਦੀ ਬਿਲਡਿੰਗ ਦੇ ਲਈ ਅਸੀਂ 11.5 ਕਰੋੜ ਰੁਪਈਆ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਪਾਸ ਕਰਕੇ ਦਿੱਤਾ, ਕਿਉਂਕਿ ਸਾਡੇ ਐਸਡੀਐਮ ਆਫਿਸ ਔਰ ਏਡੀਸੀ ਆਫਿਸ ਜਿਹੜੇ ਹੈਗੇ ਆ ਉਹ ਦੂਸਰੀ ਸਾਈਡ ਜਾਣਾ ਪੈਂਦਾ।
ਜੀ
ਸੋ ਅੰਡਰ ਵਨ ਰੂਫ ਹੀ ਸਾਰੀਆਂ ਫੈਸਿਲਿਟੀਆਂ ਅਸੀਂ ਦਵਾ ਦਈਏ ਆਪਣੇ ਮੋਗਾ ਨਿਵਾਸੀਆਂ ਨੂੰ ਉਹਦੇ ਲਈ। ਔਰ ਬਹੁਤ ਸਾਰੇ ਜਿਹੜੇ ਪ੍ਰੋਜੈਕਟਸ ਸਾਡੇ ਆਉਣ ਵਾਲੇ ਹੈ ਮੋਗੇ ਦੇ ਵਿੱਚ ਔਰ ਬਿਊਟੀਫਿਕੇਸ਼ਨ ਦਾ ਕੰਮ ਚੱਲ ਰਿਹਾ।
ਜੀ
ਔਰ ਮੈਂ ਦਾਅਵੇ ਨਾਲ ਕਹਿੰਦੀ ਹਾਂ ਜੀ ਕਿ ਇਹਨਾਂ 2 ਸਾਲਾਂ ਦੇ ਵਿੱਚ ਸਾਡੀਆਂ 50 ਦੀਆਂ 50 ਵਾਰਡਾਂ 'ਚ ਇੱਕ ਵੀ ਵਾਰਡ ਕੋਈ ਇੱਦਾਂ ਨਹੀਂ ਕਲੇਮ ਕਰ ਸਕਦੀ ਕਿ 2 ਸਾਲਾਂ 'ਚ ਸਾਡਾ ਕੰਮ ਨਹੀਂ ਹੋਇਆ। ਸਾਡੀ ਮੇਨ ਜਿਹੜੇ ਬਾਜ਼ਾਰ ਦੇ ਵਿੱਚ, ਚਾਹੇ ਉਹ ਆਰਾ ਰੋਡ ਸੀ, ਚਾਹੇ ਉਹ ਰਾਮਗੰਜ ਮੰਡੀ ਸੀ, ਚਾਹੇ ਉਹ ਦਸ਼ਮੇਸ਼ ਨਗਰ ਦੀ 6 ਨੰਬਰ ਗਲੀ ਸੀ, ਜਿਨ੍ਹਾਂ ਨੂੰ 15-15 ਸਾਲਾਂ ਤੋਂ ਨਹੀਂ ਸੀ ਕਿਸੇ ਨੇ ਪੁੱਛਿਆ, ਲੋਕੀ ਡਿੱਗਦੇ ਸੀ। ਬਹੁਤ ਸਾਰੀਆਂ ਸਟਰੀਟਸ ਇੱਦਾਂ ਦੀਆਂ ਨੇ ਜੀ ਜਿਹੜੀਆਂ ਅਸੀਂ ਬਣਾਈਆਂ ਨੇ ਔਰ ਕੰਮ ਚੱਲ ਰਿਹਾ, ਬੋਰ ਕਰਵਾ ਰਹੇ ਹਾਂ।
ਜੀ।
ਸੋ ਬਹੁਤ ਸਾਰੇ ਕੰਮ ਹੈ ਜਿਹੜੇ ਅਸੀਂ ਕਰਵਾਏ ਆ ਜੀ।
ਮੈਮ, 2 ਸਾਲ ਲੰਘ ਗਏ ਨੇ, ਰੁਜ਼ਗਾਰ ਦੇ ਲਈ ਕੋਈ ਸਰਕਾਰ ਦਾ ਆ ਰਿਹਾ ਪ੍ਰੋਜੈਕਟ? ਜਿਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਨੇ ਕਿ ਬਾਹਰੋਂ ਇੰਡਸਟਰੀ ਆਏਗੀ, ਕਿਉਂਕਿ ਰੁਜ਼ਗਾਰ ਦੀ ਇਸ ਹਲਕੇ ਦੇ ਵਿੱਚ ਕਾਫੀ ਮੰਗ ਆ।
ਜੀ ਜੀ
ਮੈਂ ਘੁੰਮਿਆ ਕਈ ਇਲਾਕੇ, ਲੋਕ ਕਹਿੰਦੇ ਨੇ ਵੀ ਰੁਜ਼ਗਾਰ ਸਾਨੂੰ ਚਾਹੀਦਾ, ਰਵਾਇਤੀ ਪਾਰਟੀਆਂ ਨੇ ਸਾਨੂੰ ਇਸ ਹਲਕੇ ਦੇ ਵਿੱਚ ਰੁਜ਼ਗਾਰ ਨਹੀਂ ਦਿੱਤਾ।
ਹਾਂਜੀ, ਬਿਲਕੁਲ ਬਿਲਕੁਲ ਜੀ ਜੀ। ਬਿਲਕੁਲ ਜੀ, ਮੈਂ ਸੀਐਮ ਸਾਹਿਬ ਦੇ ਕੋਲ ਅਸੀਂ ਸਾਰੇ ਮੋਗਾ ਜ਼ਿਲ੍ਹਾ ਦੇ ਸਾਰੇ ਵਿਧਾਇਕ ਅਸੀਂ ਮੰਗ ਵੀ ਕੀਤੀ ਸੀ ਔਰ ਸੀਐਮ ਸਾਹਿਬ ਖੁਦ ਚਾਹੁੰਦੇ ਆ ਕਿ ਮੋਗਾ ਜਿਹੜਾ ਹੈਗਾ ਜੀ ਜ਼ਿਲ੍ਹਾ, ਇਹ ਪੰਜਾਬ ਦੇ ਸੈਂਟਰ ਦੇ ਵਿੱਚ ਪੈਂਦਾ।
ਬਿਲਕੁਲ
ਪੰਜਾਬ ਦੀ ਵੈਸੇ ਵੀ ਰਾਜਨੀਤੀ ਦੀ ਧੁੰਨੀ ਕਿਹਾ ਜਾਂਦਾ ਮੋਗੇ ਨੂੰ। ਸੋ ਮੋਗਾ ਕਿਤੇ ਨਾ ਕਿਤੇ ਵਾਂਝਾ ਰਿਹਾ ਸੀ ਸਹੂਲਤਾਂ ਨੂੰ ਤੇ ਹੁਣ ਸਾਡੇ ਮੋਗੇ ਜੀ ਜਿਹੜਾ ਹੈਗਾ ਪਿੰਡ ਸਿੰਘਾਂ ਵਾਲੇ ਸੀਐਮ ਸਾਹਿਬ ਨੇ ਸਾਨੂੰ ਮੈਡੀਕਲ ਕਾਲਜ ਪਾਸ ਕਰਕੇ ਦਿੱਤਾ। ਜਿਹੜੇ ਪੰਜਾਬ ਦੇ ਵਿੱਚ ਸਰਕਾਰੀ ਮੈਡੀਕਲ ਕਾਲਜ ਜਿਹੜੇ ਬਣਨ ਜਾ ਰਹੇ ਆ ਪੰਜ, ਉਹਨਾਂ ਚੋਂ ਇੱਕ ਮੋਗਾ ਜੀ।
ਜੀ
ਉੱਥੇ 25 ਏਕੜ ਜਿਹੜੀ ਜ਼ਮੀਨ ਅਕਵਾਇਰ ਹੋਈ ਹੈ, ਪੰਚਾਇਤ ਵੱਲੋਂ ਜ਼ਮੀਨ ਦਿੱਤੀ ਗਈ ਹੈ, ਹੈਲਥ ਡਿਪਾਰਟਮੈਂਟ ਨੇ ਲੈ ਲਈ ਹੈ ਆਪਣੇ ਅੰਡਰ। ਸੋ ਉੱਥੇ ਮੈਡੀਕਲ ਕਾਲਜ ਬਣੇਗਾ ਔਰ ਇੰਡਸਟਰੀ ਜਿਹੜੀ ਹੈਗੀ ਹੈ ਸੀਐਮ ਸਾਹਿਬ ਇੱਥੇ ਮੋਗੇ ਲੈ ਕੇ ਆ ਰਹੇ ਹੈ, ਕਿਉਂਕਿ ਟਰਾਂਸਪੋਰਟੇਸ਼ਨ ਦੇ ਲਈ ਬਹੁਤ ਈਜ਼ੀ ਰਹਿੰਦਾ ਜੀ।
ਜੀ।
ਸੋ ਇੰਡਸਟਰੀ ਆਏਗੀ, ਸਾਡੇ ਨੌਜਵਾਨਾਂ ਨੂੰ, ਸਾਡੇ ਯੂਥ ਨੂੰ ਜਿਹੜਾ ਹੈਗਾ ਉਹ ਰੁਜ਼ਗਾਰ ਮਿਲੇਗਾ। ਔਰ ਵੈਸੇ ਵੀ ਪੰਜਾਬ ਸਰਕਾਰ ਵੱਲੋਂ ਰੈਗੂਲਰ ਜਿਹੜੀਆਂ ਭਰਤੀਆਂ ਹੈਗੀਆਂ ਨੇ, ਕਾਂਸਟੇਬਲ ਦੀਆਂ ਹੋ ਗਈਆਂ ਜਾਂ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਹੋ ਗਈਆਂ, ਸੋ ਇੱਦਾਂ ਦੀਆਂ ਰੈਗੂਲਰ ਜਿਹੜੀਆਂ ਓਪਨ ਕੀਤੀਆਂ ਜਾ ਰਹੀਆਂ ਨੇ। ਸੋ ਮੈਂ ਸਾਰਿਆਂ ਨੂੰ ਉਹ ਵੀ ਅਪੀਲ ਕਰਦੀ ਹਾਂ ਕਿ ਅਪਲਾਈ ਕਰਨ ਸਾਰੇ
ਮੈਮ, ਨੌਕਰੀਆਂ ਨੂੰ ਲੈ ਕੇ ਵੀ ਸਵਾਲ ਉੱਠਦੇ ਨੇ ਤੇ 43,000 ਜਿਹੜੀ ਨੌਕਰੀ ਦਿੱਤੀ ਆ, ਕਈ ਲੀਡਰ ਕਹਿੰਦੇ, ਵਿਰੋਧੀ ਧਿਰਾਂ ਦੇ ਕਹਿੰਦੇ ਵੀ ਗੈਰ ਪੰਜਾਬੀ ਆ ਕੇ ਨੌਕਰੀਆਂ ਲੈ ਗਏ ਪੰਜਾਬ 'ਚ, ਪੰਜਾਬ ਦੇ ਹੱਕਾਂ ਤੇ ਡਾਕਾ ਪੈ ਰਿਹਾ।
ਜੀ।
ਉਹ ਕਿਸ ਤਰ੍ਹਾਂ ਦੇਖਦੇ ਹੋ? ਕੀ ਉਹਦੇ ਵਿੱਚ ਸੱਚਾਈ ਹੈ ਕੀ ਹੈ?
ਦੇਖੋ ਜੀ, ਮੇਰੇ ਤਾਂ ਹਲਕੇ ਤੋਂ 20 ਤੋਂ 25 ਬੱਚਿਆਂ ਨੂੰ ਜੌਬਸ ਮਿਲੀਆਂ ਨੇ ਸਾਡੇ ਮੋਗੇ ਹਲਕੇ ਤੋਂ ਸਿਰਫ। ਈਵਨ ਸਾਡੇ ਪਿੰਡ ਜਿਹੜੇ ਹੈਗੇ ਆ, ਝੰਡਿਆਣੇ ਗਏ ਸੀ ਅਸੀਂ, ਉੱਥੇ ਇੱਕ ਕਾਂਗਰਸੀ ਪਰਿਵਾਰ ਸੀਗਾ, ਉਹ ਸਾਡੇ 'ਚ ਸ਼ਾਮਲ ਹੋਏ ਆ ਕੇ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਦੋ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਨੇ। ਮੇਰੇ ਬੁੱਧ ਸਿੰਘ ਵਾਲਾ ਤੋਂ ਜਿਹੜੀ ਹੈਗੀ ਆ ਨੌਕਰੀ ਮਿਲੀ ਹੈ ਲੜਕੇ ਨੂੰ।
ਜੀ।
ਔਰ ਸਾਡੇ ਮੋਗੇ ਸ਼ਹਿਰ ਤੋਂ ਤਾਂ 20 ਕੁ ਜਾਣਿਆਂ ਨੂੰ ਨੌਕਰੀਆਂ ਮਿਲੀਆਂ, ਸਟਾਫ ਨਰਸ ਬਹੁਤ ਸਾਡੇ ਹੋਈਆਂ ਨੇ।
ਸਾਰੇ ਪੰਜਾਬ ਨਾਲ ਸੰਬੰਧਿਤ, ਸਾਰੇ ਪੰਜਾਬ ਨਾਲ ਸੰਬੰਧਿਤ ਮੋਗੇ।
ਹਾਂਜੀ ਹਾਂਜੀ, ਪੰਜਾਬ ਦੇ ਨਾਲ ਸਾਡੇ ਮੋਗੇ ਦੇ ਹੀ ਹੈ। ਹਾਂਜੀ, ਨਰਸਾਂ ਸਾਡੇ ਸਟਾਫ ਨਰਸਾਂ ਭਰਤੀ ਹੋਈਆਂ ਨੇ ਜੀ। ਸਾਡੇ ਲੋਕਲ ਬਾਡੀ ਡਿਪਾਰਟਮੈਂਟ ਦੇ ਵਿੱਚ ਜੇਈ, ਐਸਡੀਓਜ਼ ਭਰਤੀ ਹੋਏ ਆ ਔਰ ਪਟਵਾਰੀ ਭਰਤੀ ਹੋਏ ਆ ਜੀ। ਜਿਹੜੇ ਟੀਚਰਸ ਸੀਗੇ ਉਹਨਾਂ ਦੇ ਵਿੱਚ ਹੋਈਆਂ ਨੇ। ਸੋ ਸਾਡੇ ਤਾਂ ਇੱਦਾਂ ਦੀ ਕੋਈ ਬਾਹਰੋਂ ਕੋਈ ਆਇਆ ਨਹੀਂਗਾ।
ਜਿਹੜਾ ਪ੍ਰਵਾਸ ਹੋ ਰਿਹਾ, ਪ੍ਰਵਾਸ ਨੂੰ ਰੋਕਿਆ ਜਾ ਸਕਦਾ? ਜਿਹੜੇ ਪੰਜਾਬ ਦੇ ਨੌਜਵਾਨ ਧੜਾ ਧੜ ਬਾਹਰ ਜਾ ਰਹੇ ਨੇ 40-40 ਲੱਖ, 30-30 ਲੱਖ ਰੁਪਏ ਲਾ ਕੇ, ਉਹ ਰੁਝਾਨ ਨੂੰ ਠੱਲ ਪੈ ਸਕਦੀ ਹੈ?
ਵੀਰ ਜੀ, ਜਿਹੜਾ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਸੁਪਨਾ ਹੈ ਔਰ ਸਾਡਾ ਸਭ ਦਾ ਸੁਪਨਾ ਹੈ, ਤੁਹਾਡਾ ਵੀ ਇਹੀ ਸੁਪਨਾ ਹੋਏਗਾ ਕਿ ਸਾਡੇ ਪੰਜਾਬ ਦਾ ਯੂਥ ਪੰਜਾਬ 'ਚ ਹੀ ਰਹੇ, ਕਿਉਂਕਿ ਅਸੀਂ ਹੁਣ ਦੇਖ ਰਹੇ ਹਾਂ ਕਿ ਜਿੰਨੇ ਸਾਡਾ ਯੂਥ ਬਾਹਰ ਜਾ ਰਿਹਾ ਹੈ, ਬਾਹਰ ਇੰਨੀ ਜ਼ਿਆਦਾ ਸਟ੍ਰੈਸ ਹੈ, ਵਰਕ ਹੈ ਨਹੀਂ, ਸਟ੍ਰੈਸ ਦੇ ਵਿੱਚ ਲੋਕਾਂ ਨੂੰ ਮਾਇਓਕਾਰਡੀਅਲ ਇਨਫਾਰਕਸ਼ਨ ਹੋ ਰਹੀ ਹੈ, ਹਾਰਟ ਅਟੈਕਸ ਹੋ ਰਹੇ ਆ।
ਬਿਲਕੁਲ
ਅਸੀਂ ਰੋਜ਼ ਪੜ੍ਹਦੇ ਹਾਂ ਕਿ ਨੌਜਵਾਨ 20 ਦਿਨ ਪਹਿਲਾਂ ਗਏ ਸੀ ਜਾਂ 21 ਦਿਨ ਪਹਿਲਾਂ ਗਏ ਸੀ, 6 ਮਹੀਨੇ ਗਏ ਸੀ, ਹਾਰਟ ਅਟੈਕ ਹੋ ਗਿਆ। ਮੇਰੇ ਹਲਕੇ ਦੇ ਵਿੱਚ ਪਿਛਲੇ ਦਿਨੀ ਪਿੰਡ ਲੰਡੇਕੇ ਤੋਂ ਐਕਸ ਸਰਪੰਚ ਸੀਗੇ ਜੀ, ਉਹਨਾਂ ਦਾ ਬੱਚਾ 24-25 ਸਾਲ ਦਾ ਸੀਗਾ, ਇੱਕ ਇੱਕ ਲੜਕਾ ਸੀਗਾ ਉਹਨਾਂ ਦਾ, ਉਹਦੀ ਵਿਚਾਰੇ ਦੀ ਹਾਰਟ ਅਟੈਕ ਨਾਲ ਡੈਥ ਹੋਈ। ਫਿਰ ਸਾਡੇ ਨਾਲ ਖੋਟੇ ਇੱਕ ਲੜਕਾ ਸੀਗਾ ਸਾਡਾ, ਸਾਡੇ ਆਪਣਾ ਹੀ ਪਰਿਵਾਰ ਹੈ ਜੀ, ਉਹਨਾਂ ਦੀ ਡੈਥ ਹੋਈ, ਲੜਕਾ 26 ਸਾਲ ਦਾ ਸੀਗਾ।
ਜੀ।
ਔਰ ਇੱਕ ਸਾਡੇ ਪਿੰਡ ਖੋਸਾ ਪਾਂਡੋ ਤੋਂ ਹਜੇ 6 ਮਹੀਨੇ ਹੋਏ ਸੀ ਗਏ ਨੂੰ, ਉਹਦੀ ਡੈਥ ਹੋਈ। ਸੋ ਸਾਡੇ ਨੌਜਵਾਨ ਇੱਕ ਦੂਸਰੇ ਦੀ ਨਾ, ਇੱਥੇ ਕੰਮ ਨਹੀਂ ਮਿਲੇ ਸਾਰਿਆਂ ਨੂੰ, ਮਜਬੂਰ ਸੀ ਬਾਹਰ ਜਾਣ ਲਈ, ਇੰਨੇ ਪੈਸੇ ਖਰਚ ਖਰਚ ਕੇ ਬਾਹਰ ਜਾ ਰਹੇ ਆ। ਬਟ ਮੈਂ ਖੁਦ ਬਾਹਰ ਰਹਿ ਕੇ ਆਈ ਹਾਂ ਔਰ ਬਾਹਰ ਅਗਰ ਤੁਹਾਡੇ ਕੋਲ ਬਹੁਤ ਅੱਛੀ ਕੁਆਲੀਫਿਕੇਸ਼ਨ ਹੈ ਜੀ ਤਾਂ ਤੁਹਾਨੂੰ ਅੱਛੀ ਜੌਬ ਮਿਲਦੀ ਹੈ, ਅਦਰਵਾਈਜ਼ ਲੇਬਰ ਕਰਦੇ ਆ ਸਾਰੇ। ਔਰ ਓਨੇ ਪੈਸੇ ਤੁਸੀਂ ਇੰਡੀਆ ਦੇ ਵਿੱਚ ਇੱਥੇ ਪੰਜਾਬ 'ਚ ਇਨਵੈਸਟ ਕਰਕੇ ਬਹੁਤ ਅੱਛਾ ਬਿਜ਼ਨਸ ਕਰ ਸਕਦੇ ਹੋ।
ਕਿਹੜੀ ਕੰਟਰੀ ਬਾਹਰ ਰਹੇ ਸੀਗੇ ਤੁਸੀਂ?
ਸੀਐਮ ਸਾਹਿਬ ਦੇ ਮੈਂ ਜੀ ਸਾਰੇ ਯੂਰਪੀਅਨ ਕੰਟਰੀ, ਮੈਂ ਜਿਹੜੀ ਮੇਰੀ MBBS ਸੀ ਉਹ ਯੂਕਰੇਨ ਤੋਂ ਹੋਈ। ਉਸ ਤੋਂ ਬਾਅਦ ਮੈਂ ਲੰਡਨ ਮੋਰਫੀਲਡ ਆਈ ਹਸਪੀਟਲ ਤੋਂ ਫੈਲੋਸ਼ਿਪ ਕੀਤੀ ਸੀਗੀ। ਫਿਰ ਮੈਂ ਬੈਲਜੀਅਮ ਜੀ ਇੰਟੈਂਸਿਵ ਕੇਅਰ ਦੇ ਵਿੱਚ ਫੈਲੋਸ਼ਿਪ ਕੀਤੀ। ਉਸ ਤੋਂ ਬਾਅਦ ਮੈਂ ਲੰਡਨ ਜੌਬ ਵੀ ਕੀਤੀ ਸੀ ਐਜ਼ ਅ ਅਸਿਸਟੈਂਟ ਡਾਕਟਰ। ਔਰ ਮੈਨੂੰ ਥੋੜੇ ਸਾਲ ਲਗਾਉਣ ਤੋਂ ਬਾਅਦ ਮੈਨੂੰ ਲੱਗਿਆ ਕਿ ਮੈਨੂੰ ਆਪਣੇ ਘਰ ਵਾਪਸ ਜਾਣਾ ਚਾਹੀਦਾ, ਕਿਉਂਕਿ ਪੇਰੈਂਟਸ ਸਾਰੇ ਇੱਥੇ ਸੀ, ਸੋ ਆਈ ਕੇਮ ਬੈਕ। ਤੇ ਬਟ ਇਸੇ ਕਰਕੇ CM Sahib school of eminence ਬਣਾ ਰਹੇ ਹੈ, ਇਸੇ ਕਰਕੇ UPSC centre ਬਣਾ ਰਹੇ ਹੈ, ਇਸੇ ਕਰਕੇ ਮੈਡੀਕਲ ਕਾਲਜ, ਸਰਕਾਰੀ ਮੈਡੀਕਲ ਕਾਲਜ ਖੋਲ੍ਹ ਰਹੇ ਹਾਂ, ਤਾਂ ਕਿ ਸਾਡੇ ਬੱਚੇ ਪੰਜਾਬ ਇੱਥੇ ਹੀ ਰਹਿ ਕੇ ਅੱਛੀ ਜਿਹੜੀ ਹੈਗੀ ਆ ਕੁਆਲੀਫਿਕੇਸ਼ਨ ਹਾਸਲ ਕਰਨ, ਉਸ ਤੋਂ ਬਾਅਦ ਅੱਛੀਆਂ ਜੌਬਸ ਤੇ ਜਾਣ ਔਰ ਇੱਥੇ ਹੀ ਪੰਜਾਬ ਦਾ ਨਾਮ ਰੋਸ਼ਨ ਕਰਨ, ਕਿਉਂਕਿ ਪੰਜਾਬ ਵਰਗੀ ਧਰਤੀ ਤੁਹਾਨੂੰ ਕਿਤੇ ਪੂਰੇ ਵਰਲਡ ਦੇ ਵਿੱਚ ਨਹੀਂ ਮਿਲ ਸਕਦੀ ਜੀ, ਜਿੱਥੇ ਤੁਹਾਡੇ ਆਪਣੇ ਰਹਿੰਦੇ, ਤੁਹਾਡੇ ਮਾਮੇ, ਚਾਚੇ, ਤਾਏ, ਉਹ ਬਾਹਰ ਹੈ ਨਹੀਂ। ਬਾਹਰ ਜਿੰਨੀਆਂ ਵੀ ਕੰਟਰੀਜ਼ ਹੈ ਜੀ, ਮੈਂ ਉੱਥੇ as a assistant doctor job ਕੀਤੀ ਹੈ ਲੰਡਨ। ਆਫਟਰ 40 50 ਸਾਰੇ ਡਿਪਰੈਸ਼ਨ ਦਾ ਜਿਹੜੇ ਹੈਗੇ ਆ ਜੀ ਪੇਸ਼ੈਂਟ ਬਣ ਰਹੇ ਆ। ਉੱਥੇ ਸਾਈਕੋਲੋਜਿਸਟ ਔਰ ਸਾਈਕੈਟ੍ਰਿਸਟ ਦੀ ਇੰਨੀ ਜ਼ਿਆਦਾ ਮੰਗ ਹੋ ਗਈ ਹੈ, ਕਿਉਂਕਿ ਹਰ ਉੱਥੇ ਗੱਲ ਕਰਨ ਦੇ ਲਈ ਕਿਸੇ ਕੋਲ ਵਕਤ ਹੈ ਨਹੀਂਗਾ।
ਸਮਾਂ ਨਹੀਂ ਹੈ।
ਸੋ ਇਸ ਕਰਕੇ ਸਾਰੇ ਹੀ ਸਾਡੇ ਈਵਨ ਪੰਜਾਬੀ ਹੈ ਵਿਚਾਰੇ ਡਿਪਰੈਸ਼ਨ ਦੇ ਵਿੱਚ ਜਾ ਰਹੇ ਆ। ਲੋਕੀ ਘਰ ਜਾ ਕੇ ਕਿਸ਼ਤਾਂ ਤੇ ਲੈਂਦੇ ਆ, ਗੱਡੀਆਂ ਕਿਸ਼ਤਾਂ ਤੇ ਲੈਂਦੇ ਆ, ਫਿਰ ਪਿੱਛੇ ਇੰਡੀਆ 'ਚ ਜਿਹੜੇ ਪਰਿਵਾਰ ਆ ਉਹਨਾਂ ਦੀ ਟੈਨਸ਼ਨ, ਉਹਨਾਂ ਨੂੰ ਵੀ ਪੈਸੇ ਭੇਜਣੇ ਆ। ਸੋ ਇੱਥੇ ਹੀ ਰਹੋ ਵੀਰੋ, ਇੱਥੇ ਹੀ ਕੰਮ ਕਰੋ ਆਪਣਾ। ਸੋ ਮੇਰਾ ਤਾਂ ਇਹੀ ਵਿਚਾਰ ਹੈ ਜੀ ਕਿ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਮਿਲਣੀ ਤੁਹਾਨੂੰ ਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
ਮੋਗਾ ਤੋਂ ਵਿਧਾਇਕ ਡਾਕਟਰ ਅਮਨਦੀਪ ਕੌਰ ਸੀ, ਜਿਨ੍ਹਾਂ ਨੇ ਆਪਣਾ ਤਜਰਬਾ ਬਾਹਰਲੇ ਮੁਲਕਾਂ ਦਾ ਵੀ ਸਾਂਝਾ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਰਹਿਣ, ਪੰਜਾਬ ਦੇ ਵਿੱਚ ਆਪਣੇ ਸਕਿੱਲ ਦੇ ਜਿਹੜੇ ਕੋਰਸ ਨੇ ਉਹ ਸਿੱਖਣ ਤੇ ਪੜ੍ਹਾਈ ਕਰਨ, ਇੱਥੇ ਹੀ ਆਪਣਾ ਕੋਈ ਰੁਜ਼ਗਾਰ ਦਾ ਕੋਈ ਕੰਮ ਕਰਨ। ਤਾਂ ਇਸ ਫਰੀਦਕੋਟ ਹਲਕੇ ਦੇ ਵਿੱਚ ਪੈਂਦਾ ਵਿਧਾਨ ਸਭਾ ਹਲਕਾ ਮੋਗਾ, ਤਾਂ ਜਿਸ ਤਰ੍ਹਾਂ 2022 ਦੇ ਵਿੱਚ ਲੀਡ ਬਣੀ ਸੀ 59,000 ਤੋਂ ਉੱਪਰ ਦੀ, ਤਾਂ ਉਹੀ ਲੀਡ ਉਸ ਤੋਂ ਵੀ ਵੱਧ ਦਿਵਾਉਣ ਦਾ ਜਿਹੜਾ ਦਾਅਵਾ ਇਹਨਾਂ ਦੇ ਵੱਲੋਂ ਆਪਣੇ ਉਮੀਦਵਾਰ ਨੂੰ ਕੀਤਾ ਜਾ ਰਿਹਾ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman TV, Moga.